ਹੋਰ ਸੁਣਾ ਵੀ ਚੰਨੇ, ਕੀ ਹਾਲ ਆ?
ਠੀਕ ਆ ਜੀ, ਬਹੁਤ ਵਧੀਆ।
ਤੇ ਦੂਜਾ ਆਪਣਾ ਜਿਵੇਂ ਹੁਣ ਤੂੰ ਟਰੱਕ ਚਲਾਇਆ ਹਨਾ ਬਹੁਤ ਚਿਰ, ਕਿੰਨਾ ਚਿਰ ਚਲਾਇਆ?
ਮੈਂ ਜੀ ਸੰਨ 71 ਨਹੀਂ, ਮੇਰਾ 69 ਦਾ।
69 ਤੋਂ ਲੈ ਕੇ, ਹੈਂ?
ਹਾਂ, 69 ਦਾ।
ਲਾਲਾ ਸਾਹਿਬ ਬਹੁਤ ਆ ਯਾਰ 69 ਹਨਾ।
ਹਾਂ, 71 ਦੀ ਲੜਾਈ ਮੈਂ ਦੇਖੀ ਆ।
ਅੱਛਾ।
ਹਾਂ, 65 ਦੀ ਲੜਾਈ 'ਚ ਅਸੀਂ ਗਏ ਨਹੀਂ।
ਠੀਕ ਆ।
71 ਦੀ ਲੜਾਈ ਮੈਂ ਗਿਆ ਨਹੀਂ, ਮੈਨੂੰ ਫੜ ਕੇ ਲੈ ਗਏ ਸੀ।
ਹਾਂ। ਅੱਛਾ।
ਸਾਡੀ ਗੱਡੀ।
ਗੱਡੀ ਉਦੋਂ ਸੱਚ ਗੱਡੀਆਂ ਟਰੱਕ ਉਦੋਂ ਲੜਾਈ ਵਾਲੇ ਵੀ ਲੈ ਜਾਂਦੇ ਸੀ ਹਨਾ?
ਹਾਂ, ਉਹ ਲੈ ਕੇ ਜਾਂਦੇ ਸੀ, ਲੋਕ ਲੈ ਕੇ ਆਉਣੇ ਬਾਹਰੋਂ।
ਹਾਂ। ਅੱਛਾ ਅੱਛਾ।
ਬੱਸਾਂ ਵੀ ਬਹੁਤ ਘੇਰੀਆਂ।
ਅੱਛਾ।
ਮੈਂ ਇੱਥੋਂ ਦਿੱਲੀਓਂ ਲਿਆਇਆ ਸੀ ਆ ਫਿਰੋਜ਼ਪੁਰ ਦੇ ਮਾਲ, ਅਤੇ ਉੱਥੋਂ ਮੈਂ ਭਰ ਲਿਆ ਰੇਤਾ ਦੌਲੇ ਵਾਲਿਓ ਮੋਗੇ ਦਾ, ਕਿਉਂ ਮੈਂ ਮੋਗੇ ਦੀ ਗੱਡੀ ਸੀ।
ਹਾਂ। ਅੱਛਾ ਅੱਛਾ। ਅੱਛਾ। ਹਾਂ।
ਅਤੇ ਜਦੋਂ ਮੈਂ ਆ ਕੇ ਉੱਥੇ ਖੜ੍ਹ ਗਿਆ ਸੜਕ ਦੇ ਨਾਲ, ਮਾਲਕ ਨੂੰ ਮੈਂ ਆਖਿਆ, ਮਾਮੇ ਦਾ ਥਾਂ ਹੀ ਲੱਗਦਾ ਸੀ।
ਹੂੰ। ਇਹ ਹਾਂ।
ਅਤੇ ਮੈਂ ਕਿਹਾ, ਮਾਮਾ ਮੈਂ ਆ ਗਿਆ। ਉਹ ਕਹਿੰਦਾ, ਚੰਗਾ ਤੂੰ ਐਂ ਕਰ, ਆਹ ਗਲੀ ਜਿਹੀ ਸੀ, ਉਹ ਬਾਹਰ ਸੜਕ ਸੀ ਚੌੜੀ, ਉਹ ਉੱਤੇ ਮੈਂ ਕਢਿਆ ਤੀ।
ਹੂੰ। ਹੂੰ। ਅੱਛਾ।
ਰੋਟੀ ਰੂਟੀ ਖਾਧੀ, ਮੈਂ ਰੇਤੇ 'ਤੇ ਪਿਆ ਹੀ ਸੀ ਹਲੇ ਪਿਆ ਸੀ, ਉਹਦੇ ਪੁਲਿਸ ਆ ਗਈ।
ਹੂੰ। ਅੱਛਾ। ਅੱਛਾ।
ਉਹਨੇ ਬਾਜਾਂ ਬੂਜਾਂ ਮਾਰੀਆਂ, ਮੈਨੂੰ ਨੀਂਦ ਆ ਗਈ।
ਹਾਂ।
ਤੇ ਉੱਠ ਕੇ ਮੈਂ ਕਿਹਾ ਉੱਤਰ ਹੀ ਚੜ੍ਹ, ਮੈਂ ਡੰਡਾ ਮਾਰਿਆ। ਮੈਂ ਕਿਹਾ, ਤੂੰ ਡੰਡਾ ਕਾਹਤੋਂ ਮਾਰਿਆ ਮੇਰੇ ਵੀ?
ਅੱਛਾ। ਹਾਂ।
ਵੀ ਦੱਸ ਕੀ ਗੱਲ ਆ? ਉਹ ਕਹਿੰਦਾ, ਤੈਨੂੰ ਪਤਾ ਨਹੀਂ ਲੜਾਈ ਲੱਗੀ ਆ?
ਹਾਂ।
ਮੈਂ ਕਿਹਾ, ਸਾਨੂੰ ਹੁਣ ਕੀ ਪਤਾ।
ਅੱਛਾ।
ਕਹਿੰਦਾ, ਚੱਲ ਗੱਡੀ ਲੈ ਕੇ।
ਹਾਂ। ਅੱਛਾ।
ਹੈਂ, ਮੈਂ ਗੱਡੀ ਉੱਥੇ ਲਿਆਇਆ ਚੌਂਕ ਦੇ ਵਿੱਚ, ਤੇ ਆ ਕੇ ਮੈਨੂੰ ਕਹਿੰਦਾ, ਲਿਆ ਕਾਗਜ਼।
ਅੱਛਾ।
ਮੈਂ ਕਾਗਜ਼ ਤਾਂ ਜਿਹੜਾ ਮਾਲਕਾਂ ਕੋਲ ਆ, ਮੇਰੇ ਕੋਲ ਕਾਗਜ਼ ਕਿੱਥੇ ਆ?
ਹਾਂ। ਹੂੰ।
ਮਾਲਕ ਆਉਣਗੇ, ਕਾਗਜ਼ ਪੱਤਰ ਤੈਨੂੰ ਸਾਰਾ ਮਿਲ ਜੂ।
ਹੂੰ। ਹਾਂ।
ਉਹ ਕਹਿੰਦਾ, ਚੰਗਾ ਵੀ।
ਅੱਛਾ।
ਮੁੜ ਕੇ ਉਹਨੇ ਮੈਂ ਜੀ ਜਗਰਾਵਾਂ ਦੀ ਕਢਾ ਲਈ, ਉਦੋਂ ਚੁਰਸਤਾ ਦੇ ਕੋਲ, ਅਤੇ ਮੈਂ ਚੁਰਸਤਾ ਵਾਲੀ ਜਗਰਾਵਾਂ ਨੂੰ ਕਢਾ ਲਈ ਸਿੱਧੀ ਕਰਕੇ।
ਅੱਛਾ। ਹਾਂ। ਅੱਛਾ।
ਅਤੇ ਉਹ ਸਾਡਾ ਬੰਦਾ ਜਿਹਾ ਤੇ ਜਾ ਕੇ ਚੌਂਕੀਦਾਰ ਨੇ ਦੱਸਤਾ ਵੀ ਗੱਡੀ ਆਪਣੀ ਭਜਾ ਕੇ ਲੈ ਗਿਆ ਕੋਈ।
ਅੱਛਾ। ਅੱਛਾ।
ਅਤੇ ਉਦੋਂ ਹੀ ਮੈਂ ਜਾ ਵੜਿਆ। ਮੈਂ ਕਿਹਾ, ਮੈਂ ਲਿਆਉਂਦਾ ਕਾਗਜ਼।
ਹਾਂ।
ਕਹਿੰਦਾ, ਜਾ ਲੈ ਕੇ ਆ।
ਹਾਂ।
ਮੈਂ ਗਿਆ, ਮੈਨੂੰ ਕਹਿੰਦਾ ਗੱਡੀ, ਮੈਂ ਕਿਹਾ ਗੱਡੀ ਐਂ ਕਰਕੇ ਬਈ ਮਿਲਟਰੀ ਵਾਲਿਆਂ ਨੇ ਫੜ ਲਈ। ਪੁਲਿਸ ਕਹਿੰਦੀ ਵੀ ਰੇਤਾ ਲਾ, ਰੇਤਾ ਲਾ ਕੇ ਫਿਰੋਜ਼ਪੁਰ ਚੱਲ।
ਹੂੰ। ਹੂੰ।
ਉਹ ਤੋਂ ਫਿਰੋਜ਼ਪੁਰੋਂ ਬਾਈ, ਹਾਂ, ਨਹੀਂ ਬੰਦਿਆਂ ਨੂੰ ਲਿਆਉਣੇ ਚੱਕ ਕੇ, ਬੰਦੇ ਦਿਨ ਚੜ੍ਹਨਾ ਬੱਸਾਂ 'ਤੇ ਆ ਗਏ, ਚੱਕ ਲਏ, ਫਿਰੋਜ਼ਪੁਰ ਵਿਹਲਾ ਕਰਤਾ।
ਹਾਂ, ਉਦੋਂ ਫੌਜ ਹੁੰਦੀ ਸੀ ਉੱਥੇ। ਅੱਛਾ, ਠੀਕ ਆ, ਉਹ ਪਿੰਡ ਵਿਹਲੇ ਕਰਨੇ ਸੀ।
ਹਾਂ, ਪਿੰਡ ਵਿਹਲੇ ਕਰਨੇ ਸੀ, ਲੋਕ ਤੁਰੇ ਆਉਣ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂ, ਲੋਕ ਤੁਰੇ ਆਂਦੇ ਵੀ ਲੜਾਈ ਲੱਗ ਗਈ।
ਲੜਾਈ, ਉਹ ਕਹਿੰਦੇ ਨਿਕਲੋ ਬਾਹਰ। ਜਦੋਂ ਗੱਡੀਆਂ ਭੇਜੀਆਂ ਤੇ ਮੈਂ ਕਿਹਾ ਬਈ ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ। ਹਾਂ।
ਤੇ ਮੈਂ ਉਹ ਮਾਲਕ ਨੂੰ ਆਖਿਆ ਵੀ ਮੈਂ ਤਾਂ ਨਹੀਂ ਜਾਣਾ ਲੜਾਈ ਲੜੂਈ 'ਚ, ਆਹ ਖੜ੍ਹੀ ਆ ਤੇਰੀ ਗੱਡੀ, ਮੈਂ ਤਾਂ ਚੱਲਿਆ।
ਹੂੰ। ਹਾਂ। ਅੱਛਾ।
ਉਹ ਕਹਿੰਦਾ, ਜਾਈ ਨਾ ਯਾਰ ਬਾਈ, ਮੇਰੇ ਮਾਮੇ ਦੇ ਥਾਂ ਹੀ ਲੱਗਦਾ ਸੀ।
ਹਾਂ। ਹੂੰ। ਅੱਛਾ।
ਉਹ ਆਦਾ ਫੀਮ ਦਾ ਇੰਤਜ਼ਾਮ ਕਰਿਆ। ਮੈਂ ਕਿਹਾ, ਤੂੰ ਫੀਮ ਦਾ ਕਰੀ ਚੱਲ, ਮੈਨੂੰ ਆਪਦੀ ਫੀਮ ਦਾ ਬਣਿਆ।
ਹੂੰ। ਹਾਂ ਵੀ ਮੈਨੂੰ ਤਾਂ ਮੁੜ ਕੇ ਲੜਾਈ ਦੇ ਵਿੱਚ ਕੀ ਪਤਾ ਗੱਡੀ ਕਿੱਧਰ ਨੂੰ ਜਾਣੀ ਆ।
ਮੈਂ ਉੱਥੇ ਨਹੀਂ ਪਹੁੰਚਦੇ। ਤੇ ਮੁੜ ਕੇ ਮੈਂ ਭਾਈ ਉਹ ਕਹਿੰਦਾ ਕੋਈ ਨਾ।
ਹਾਂ। ਹਾਂ।
ਫੇਰ ਅਸੀਂ ਖੜੇ ਰਹੇ। ਉਹ ਕਹਿੰਦਾ ਹੁਣ ਰੋਟੀ ਖਾਣ ਜਾਣਾ ਨਾ 1 ਵਜੇ।
ਅੱਛਾ। ਅੱਛਾ।
ਹਾਂ, ਗੱਡੀ ਆਦੀ ਸਿੱਧੀ ਖੜੀ ਆ। ਮੈਂ ਕਿਹਾ ਹਾਂ, ਬਿਲਕੁਲ ਸਹੀ ਆ।
ਹਾਂ।
ਮੈਂ ਕਿਹਾ ਮੈਂ ਤੈਨੂੰ ਦਊਂ ਇਸ਼ਾਰਾ।
ਅੱਛਾ।
ਉਹ ਬਸ ਚੱਕ ਲਈ।
ਠੀਕ ਆ।
ਭਜਾ ਲਈ।
ਠੀਕ ਆ।
ਮੈਂ ਕਿਹਾ ਚੰਗਾ। ਤੇ ਕਦੋਂ ਮੈਂ ਗਿਆ, ਰੋਟੀ ਖਾਣ ਨੂੰ ਗਏ ਤੇ ਉਹ ਚੌਂਕ 'ਚ ਖੜਾ ਸੀ।
ਹਾਂ। ਹਾਂ। ਅੱਛਾ।
ਉਹਨੇ ਮੈਨੂੰ ਹੱਥ ਮਾਰਤਾ।
ਅੱਛਾ।
ਮੈਂ ਚੱਕ ਲਈ।
ਵੀ ਉੱਡ ਜਾ।
ਉੱਡ ਜਾ। ਮੈਂ ਕਿਉਂ ਗੇਰ ਮਾਰਿਆ, ਧੂੜਾਂ ਪੜਦਾ।
ਹਾਂ। ਹਾਂ।
ਮੈਂ ਬੱਦਰੀ ਬੱਦਰੀ ਨੂੰ ਪਾ ਲਈ ਗੱਡੀ ਸਿੱਧੀ।
ਅੱਛਾ। ਵੀ ਵੀ ਇੱਧਰ ਨੂੰ ਨਾ ਆਈ। ਹਾਂ।
ਹਾਂ, ਬੱਦਰੀ ਬੱਦਰੀ ਇੱਧਰ ਦਿਖਾ ਡਾਲੇ ਨੂੰ ਹੋ ਗਿਆ।
ਅੱਛਾ।
ਵਿੱਚੇ ਵਿੱਚ ਮੈਂ ਲਿਆ ਕੇ ਪਿੰਡ ਚ ਘੜਿਆ ਸੀ।
ਠੀਕ ਆ।
ਪਿੰਡ 'ਚ ਉਦੋਂ ਚੰਦ ਉਹਨਾਂ ਦਾ ਕਮਾਲ ਸੀ।
ਹਾਂ। ਅੱਛਾ।
ਮੈਂ ਘਰੇ ਆ ਕੇ ਗੱਡੀ ਰੇਤੇ ਲਾਤੀ, ਲੁਹਾ ਲਈ ਨਾਲ ਲਾ ਕੇ ਫਟਾਫਟ ਜਾ ਕੇ ਉਹ ਚਾਚਾ ਸੀ, ਚਾਚੇ ਨੂੰ ਮੈਂ ਕਿਹਾ ਵੀ ਗੱਡੀ ਇੱਥੇ ਐ ਕਰਕੇ ਲੜਾਈ ਤੇ ਕਹਿੰਦਾ ਐ ਕਰ, ਇੱਥੇ ਕਮਾਦ ਦੇ ਕੋਲੇ ਲਾ ਕੇ ਆਹ ਹਾਰਾ ਰੁਪਈਆ ਆਪਣੀ ਬਹੁਤ ਚਾਰ ਸਵੇਰੇ ਹਾਰਾ ਲਾ ਦੇ।
ਹਾਂ। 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 ਹੂੰ। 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 ਵੀ ਇਹ ਲਾ ਦੇ ਦਾਲੇ ਦਾਲੇ।
ਮੈਂ ਹਾਰ ਲਾ ਕੇ ਕਢਾ ਕੇ ਕਢਾ ਕੇ ਘਰੇ ਆ ਗਿਆ।
ਹਾਂ। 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 ਘਰੇ ਆ ਗਿਆ।
ਹਾਂ, ਫਿਰ ਨਾ ਉਹ ਮੈਂ ਉਹਨੂੰ ਕਹਿੰਦਾ, ਮੈਂ ਕਿਹਾ ਵੀ ਗੱਡੀ ਤਾਂ ਖੜ ਗਈ।
ਹੂੰ।
ਉਹ ਕਹਿੰਦਾ ਠੀਕ ਆ। ਫਿਰ 14ਵੇਂ ਦਿਨ ਕੱਢੀ।
ਹੂੰ। 14ਵੇਂ ਦਿਨ ਉੱਥੋਂ, ਠੀਕ ਆ, ਪੜਦੇ ਚੋਂ।
ਪਰਦੇ ਵਿੱਚੋਂ ਉਹ ਕਹਿੰਦਾ ਵੀ ਹੁਣ ਟਿਕ ਟਕਾ ਹੋ ਗਿਆ, ਤੂੰ ਆ ਜਾ।
ਹਾਂ। ਆਹੋ, ਲੜਾਈ ਤਾਂ ਉਦੋਂ 5-7 ਕੁ ਦਿਨ ਹੀ ਚੱਲਦੀ ਹੁੰਦੀ ਆ।
ਹਾਂ, ਉਹ ਮਾਲ ਨਹੀਂ ਮਿਲਦਾ ਜੀ।
ਹੂੰ।
ਫਿਰ ਫਿਰ ਭਾਈ ਅਸੀਂ ਇੱਥੋਂ ਆਪਣਾ ਮੋਗਿਓਂ ਚਲੋ ਯੂਪੀ, ਉਧਰੋਂ ਸਟੀਲਾਂ ਲਿਆ, ਗੁੜ ਲਿਆ, ਆਹ ਲਿਆ, ਬੜਾ ਵੀ ਪੈਸਾ ਕਮਾਇਆ ਗੱਡੀ ਨੇ, ਬਹੁਤ ਜ਼ਿਆਦਾ ਮਾਲਕ ਨੂੰ ਦਿੱਤਾ।
ਹੂੰ। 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 ਪੈਸਾ ਕਮਾਇਆ ਗੱਡੀ ਨੇ, ਹਾਂ। ਠੀਕ ਆ।
ਧਰਮਾ ਇੰਨਾ ਪੈਸਾ ਲੋੜ ਇੱਕ ਡੇਢ ਮਹੀਨਾ ਚੱਲੀ ਨਵੀਂ ਗੱਡੀ ਨੇ, ਡੇਢ ਮਹੀਨੇ ਨੋਟ ਹੀ ਇਕੱਠੇ ਕਰ ਕਿਉਂ ਨਵੀਂ ਗੱਡੀ।
ਹਾਂ। ਹਾਂ। ਨੋਟ, ਨਵੀਂ ਗੱਡੀ ਸੀ।
ਇੱਕ ਅਸੀਂ ਜਾਂਦੇ ਯੂਪੀ, ਯੂਪੀ ਆ ਕੇ ਆ ਲੈ ਲਾ 7 2 ਰੁਪਏ ਵੱਧ, 5 ਰੁਪਏ ਚੱਕ ਯਾਰ।
ਹੂੰ। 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 ਉਦੋਂ ਗੱਡੀਆਂ ਥੋੜ੍ਹੀਆਂ ਹੁੰਦੀਆਂ ਹੋਣਗੀਆਂ।
ਮੇਰੇ ਗੱਡੀਆਂ ਹੈ ਜੀ, ਗੱਡੀਆਂ ਫੜੀਆਂ ਸੀ ਗੱਡੀਆਂ।
ਹਾਂ ਹਾਂ, ਸੱਚ, ਗੱਡੀਆਂ ਫੜੀਆਂ ਫੌਜ ਦੀਆਂ।
ਹਾਂ, ਫੌਜ ਦੀਆਂ, ਤੇ ਸਾਡੀਆਂ ਗੱਡੀਆਂ ਬਚ ਗਈ।
ਹੂੰ।
ਫਿਰ ਇੱਥੇ ਮੋਗੇ ਆਉਣਾ, ਮੱਕੀ ਲੈ ਕੇ ਜਾਣੀ ਹੈਂ, ਉਹ ਤੂੰ 5 ਰੁਪਈਏ 10 ਰੁਪਈਏ ਵੱਧ ਲੈ ਲਾ, ਮੇਰੀ ਲੱਦ ਬਾਈ।
ਠੀਕ ਆ। ਹਾਂ। ਹੂੰ। ਹੂੰ। ਠੀਕ ਹੈ।
ਉਹ ਯੂਪੀ ਇੱਧਰ ਬਿਹਾਰ ਬੰਗਾ ਇੰਨਾ ਪੈਸਾ ਕਮਾਇਆ ਗੱਡੀ ਨੇ, ਲੋੜਾ ਧਰਮਾ ਨਜ਼ਾਰਾ ਲਿਆ ਤਾ।
ਹਾਂ। ਹਾਂ। ਅੱਛਾ। ਹੂੰ। ਠੀਕ ਆ।
ਹਾਂ
ਉਦੋਂ ਪਹਿਲੀਆਂ ਦੇ ਵਿੱਚ ਨਾ ਇੱਕ ਤਾਂ ਗੱਡੀਆਂ ਥੋੜ੍ਹੀਆਂ ਸੀ, ਇੱਕ ਉਦੋਂ ਕੰਮ ਬਾਈ ਚੱਲਿਆ ਚੱਲਿਆ ਸੀ।
ਹਾਂ, ਚੱਲਿਆ ਸੀ।
ਚੱਲਿਆ ਸੀਗਾ ਅਤੇ ਉਦੋਂ ਆਪਣਾ, ਅਤੇ ਜਦੋਂ ਚੱਲਿਆ ਸੀ ਅਤੇ ਉਹਦੇ ਵਿੱਚ ਹੀ ਤੁਹਾਡੇ ਪੂਰੇ ਕਿਰਾਏ ਲਾ ਕੇ ਫੁੱਲ। ਅੱਜ ਗੱਡੀਆਂ ਦਾ ਮੰਦਾ।
ਹਾਂ ਹਾਂ, ਅਸੀਂ ਘੱਟ ਤੋਂ ਘੱਟ 15-20 ਦਿਨਾਂ ਦੇ ਵਿੱਚ ਨਹਾਤੇ, ਨਹਾਉਣ ਵੀ ਨਾ ਦਿਨ
ਅਤੇ ਫੇਰ ਆ ਵੀ ਚੱਲ ਸੋ ਚੱਲ, ਇੱਧਰ ਉੱਠ ਗਿਆ, ਉੱਧਰ ਉੱਧਰ ਉੱਠ।
ਇੱਧਰੋਂ ਇੱਧਰੋਂ ਉੱਧਰ। ਮੈਂ ਕਿਹਾ ਯਾਰ, ਬਹੁਤ ਪੈਸਾ ਕਮਾਇਆ ਬਈ ਇਹ ਮਾਲਕ ਨੂੰ ਦਿੱਤਾ।
ਠੀਕ ਆ। ਅੱਛਾ।
ਹਾਂ,
ਅਤੇ ਨਾ ਜੇ ਤੂੰ ਗੱਡੀ ਇਹ ਅਸਲ ਤੂੰ ਪੜ੍ਹਨੋਂ ਹਟਿਆ, ਉਹ ਤੋਂ ਬਾਅਦ ਸਿੱਖੀ ਕਿਵੇਂ, ਕਿਵੇਂ ਤੈਨੂੰ ਮਤਲਬ ਗੱਡੀ 'ਤੇ ਜਾਣ ਦਾ ਮੌਕਾ ਮਿਲਿਆ, ਚੱਕਰ ਕਿਵੇਂ ਬਣਿਆ?
ਮੈਨੂੰ ਮੈਨੂੰ ਤਾਂ ਭੈਣ ਸਾਡੇ ਦੇ ਚਾਚੇ ਨੇ ਕੰਮ ਕੀਤਾ ਖਰਾਬ।
ਹਾਂ। ਅੱਛਾ।
ਤੇ ਆਇਆ ਹੁਣ ਪੜ੍ਹਦਾ ਮੈਂ 7 ਪਾਸ ਕਰ ਗਿਆ ਸੀ।
ਅੱਛਾ।
8ਵੀਂ 'ਚ ਮੈਂ ਲੱਗ ਗਿਆ।
ਅੱਛਾ।
ਫਿਰ 8ਵੀਂ 'ਚ ਲੱਗ ਗਿਆ ਤੇ ਮੇਥੋਂ ਨਹੀਂ ਖੇਤੀਬਾੜੀ ਹੁੰਦੀ ਸੀ।
ਅੱਛਾ।
ਤੈਨੂੰ ਪਤਾ ਜੇ ਕਿਹੜਾ ਬੰਦਾ ਖੇਤੀ ਪਿਆ ਹੋਵੇ ਉਹੀ ਕਰੂ, ਦੂਜਾ ਕਿਵੇਂ ਕਰ ਲਊ?
ਉਹੀ ਕਰੂ। ਹਾਂ, ਠੀਕ ਆ।
ਹਾਂ, ਤੇ ਉਦੋਂ ਕੁਦਰਤੀ ਮੱਕ ਸੀ, ਮੱਕੇ ਮੱਕ ਬੀਜਿਆ।
ਹੂੰ। ਅੱਛਾ। ਹਾਂ, ਸਾਂਝਾ ਘਰ ਸੀ।
ਹਾਂ।
ਸਾਂਝੇ ਸੀਗੇ ਤੁਸੀਂ, ਜਾਣੀ ਇਕੱਠੇ ਸੀ ਸਾਰੇ?
ਹਾਂ ਹਾਂ।
ਹੂੰ।
ਤੇ ਨਹੀਂ, ਅਸੀਂ ਅੱਡ ਸੀ ਬਾਈ,
ਆ ਤੁਸੀਂ ਜਾਣੀ ਤੁਸੀਂ ਤਿੰਨੇ ਭਰਾ ਤਾਂ ਇਕੱਠੇ ਹੀ ਸੀ?
ਤਿੰਨੇ ਭਰਾ ਇਕੱਠੇ ਸੀ।
ਹੂੰ।
ਕਿਉਂ ਮੇਰਾ ਵੱਡਾ ਭਾਈ ਵੀ ਗੱਡੀ ਚਲਾਉਂਦਾ ਮੇਰੇ ਤੋਂ ਪਹਿਲਾਂ ਦਾ, ਤੇ ਇਹ ਤੂੜੀ ਲੈ ਕੇ ਇੱਥੋਂ ਲੱਦ ਕੇ ਦੋਨੋਂ ਦੇਹਰਾਦੂਨ ਨੂੰ ਜਾਂਦੇ ਹੁੰਦੇ ਸੀ।
ਹਾਂ। ਹੂੰ। ਠੀਕ ਆ।
ਤੇ ਐਂ ਬਸ ਕਰਦਾ ਕਰਦਾ ਹੈਂ, ਮੈਂ ਕਿਹਾ ਵੀ ਮੈਥੋਂ ਤਾਂ ਨਹੀਂ ਖੇਤੀ ਹੁੰਦੀ, ਮੱਕ ਦੇ ਵਿੱਚ ਕਿਤੇ ਬਹਿਣਾ ਸੌਖਾ,
ਹੂੰ। ਹੂੰ। ਹਾਂ, ਆਹੋ ਗਰਮੀ ਆ, ਕਦੋਂ ਭਾਦੋਂ ਦਾ ਮਹੀਨਾ ਹੁੰਦਾ ਯਾਰ ਉਦੋਂ।
ਭਾਦੋ ਦਾ ਮਹੀਨਾ ਆਉਂਦਾ, ਪੱਥ ਲੜਦੇ ਆ।
ਪੱਛ ਲੜਦੇ ਆ ਤੇ ਬਾਕੀ ਗਰਮੀ ਬਹੁਤ ਲੜਦੀ ਹੁੰਦੀ ਆ।
ਮੈਂ ਕਿਹਾ ਵੀ ਮੈਂ ਨਹੀਂ। ਉਹ ਕਹਿੰਦਾ ਕੋਈ ਨਾ, ਉਹ ਦਿਹਾੜੀਏ ਨਾਲ ਰਹਿ ਗਏ ਆ ਫਲਾਨਾ ਤਾਂ।
ਹੂੰ। ਹਾਂ। ਹਾਂ।
ਉਹ ਮੈਂ ਕਿਹਾ ਦਿਹਾੜੀਏ ਤੇ ਤੇਰੀ ਗੱਲ ਸੀ ਗਿਆ, ਮੈਂ ਜਾ ਕੇ ਪੜ੍ਹਨਾ ਵੀ ਆ, ਆਉਂਦਾ ਮੱਕ ਤੇ ਲਾ ਤਾ ਮੱਕੀ ਗੋਡੋ ਮੱਕੀ ਮੱਕੀ ਤੇ ਲਾ ਤੇ ਦਸਵਾਂ ਕਿੱਧਰ ਜਾਵਾਂ।
ਹੂੰ। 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 ਆ ਵੀ ਸਕੂਲੋਂ ਆਉਣੇ ਤੂੰ ਮੱਕੀ ਤੇ ਲੈ ਜਾਂਦੇ ਆ।
ਫਿਰ ਮੈਂ ਚੇਤੀ ਅੱਕ ਗਿਆ।
ਹੂੰ। ਠੀਕ ਆ।
ਫਿਰ ਮੇਰਾ ਭਾਈ ਇੱਥੇ ਤੂੜੀ ਭਰਨ ਆਏ ਦੋਨੋਂ ਦੇਹਰਾਦੂਨ ਦੀ।
ਅੱਛਾ। ਅੱਛਾ।
ਫਿਰ ਮੈਂ ਇੱਥੋਂ ਕਹਾਂ ਹੌਲੀ ਹੌਲੀ ਮੈਂ ਕਿਹਾ ਵੀ ਚੱਲ ਗਈ।
ਹੂੰ।
ਉਹ ਗੱਡੀ ਲੱਦੀ ਗਈ, ਗੱਡੀ ਲੱਦੀ ਗਈ, ਮੈਂ ਹੋਰ ਚੜ੍ਹ ਗਿਆ ਟੂਰ 'ਚ, ਟੂਰ ਚੜ੍ਹ ਕੇ ਮੈਂ ਪੈ ਗਿਆ।
ਅੱਛਾ। ਅੱਛਾ।
ਉੱਥੋਂ ਕਿਉਂ ਪਿਆ?
ਹੂੰ।
ਇਹਨਾਂ ਦਾ ਇੱਕ ਜਗਰਾਵੀਂ ਲਿਆਂਦੀ ਗੱਡੀ, ਤੇ ਉਹਦਾ ਗਿਆਨ ਦਾ ਹੋਟਲ ਸੀ ਉਦੋਂ, ਗਿਆਨ ਦੇ ਹੋਟਲ 'ਤੇ ਮੈਂ ਉਤਰਿਆ ਪੌੜੀਆਂ ਉਤਰ ਗਿਆ।
ਹੂੰ। ਅੱਛਾ। ਹੂੰ। ਅੱਛਾ। ਹਾਂ।
ਹੈਂ, ਉਹ ਮੇਰਾ ਵੱਡਾ ਭਾਈ ਕਹਿੰਦਾ ਉਹ ਚੱਲ ਤੂੰ ਕਾਹਤੋਂ ਇੱਧਰ ਆ ਗਿਆ?
ਹਾਂ।
ਮੈਂ ਯਾਰ ਉਦੋਂ ਤਾਂ ਹੁਣ ਮੱਕੀ ਤਾਂ ਮੈਥੋਂ ਗੁੱਡੀ ਨਹੀਂ ਜਾਂਦੀ, ਉਹ ਕਹਿੰਦਾ ਮੱਕੀ ਗੁੱਡ।
ਹਾਂ। ਹਾਂ।
ਹੈਂ, ਨਾ ਦੂਜਾ ਭਾਈ ਔਖਾ ਨਾ ਮੈਂ, ਜੇ ਤਾਂ ਅਸੀਂ ਮੁੱਢ ਤੋਂ ਕੰਮ ਕਰੀਏ ਫੇਰ ਹੈਗਾ।
ਹਾਂ। ਹਾਂ। ਹਾਂ, ਵੀ ਫੇਰ ਤਾਂ ਕਰਦੇ।
ਤੇ ਉਹ ਕਹਿੰਦਾ ਨਹੀਂ ਨਾਲ ਮੱਕੀ ਕਢਾਓ, ਤੇ ਮੈਂ ਤਾਂ ਆਪਾਂ ਨਹੀਂ, ਮੈਂ ਤਾਂ ਗੱਡੀ ਸਿੱਖਣੀ ਨਹੀਂ ਸਿੱਖਣਾ, ਮੈਂ ਚੱਲ ਹੋਰ ਪਾਸੇ ਨਿਕਲ ਜੂ।
ਹੂੰ। ਹੂੰ। ਹਾਂ।
ਫਿਰ ਮਾਮਾ ਘਰ ਰਹਿਣ ਦੇ ਹੋਰ ਪਾਸੇ ਚੜ੍ਹ ਗਏ, ਫੇਰ ਇਹਨੇ ਨਹੀਂ ਮੁੜਨਾ।
ਹੂੰ।
ਮਾਮਾ ਕਹਿੰਦਾ ਚੱਲ ਕੋਈ ਨਾ ਤੂੰ ਚੱਲ ਨਾਲ ਚੱਲ।
ਚੱਲ ਸਾਡੇ ਨਾਲ ਹੀ ਚੱਲ।
ਉੱਥੋਂ ਆਉਂਦੇ ਹੁੰਦੇ ਫਿਰ ਮੈਂ ਗਿਆ, ਮੈਂ ਇੱਥੇ ਖਲਾਸੀ ਪੂਣਾ 3 ਸਾਲ ਕੀਤਾ।
ਹੂੰ। ਅੱਛਾ।
ਹਾਂ, ਮਾਮੇ ਉਹਨਾਂ ਦੇ ਪੱਠੇ ਲਿਆ ਕੇ ਮਈਆਂ ਨੂੰ ਪਾਉਣਾ ਏ, ਮਈਆਂ ਪਾ ਕੇ ਆ ਕੇ ਫਿਰ ਮੈਂ ਗੱਡੀ 'ਤੇ ਜਾਣਾ।
ਹਾਂ। ਜਾਣਾ ਨਾਲ।
ਹਾਂ, ਉਦੋਂ ਮੈਂ ਖਲਾਸੀ ਪੁਣਾ ਕਰਦਾ ਸੀ ਨਾ।
ਹਾਂ, ਜਿਹੜੀ 2 ਸਾਲ ਤਾਂ ਉਹਨਾਂ ਨੇ ਫੜਾਈ ਹੋਈ ਨਹੀਂ ਹੋਣੀ। ਹਾਂ।
ਤੀਜੇ ਸਾਲ ਜਾ ਕੇ ਮੇਰਾ ਲਾਇਸੈਂਸ, ਉਹ ਵੀ ਅਸੀਂ ਇੱਧਰ ਜੈਪੁਰੋਂ ਜਾਂਦੇ ਸੀ ਯੂਪੀ ਨੂੰ, ਸਰਦਾਰ ਸੀ ਉੱਥੋਂ ਦੇ ਆਪਣੇ ਮੇਰਠ ਦੇ।
ਹਾਂ। ਹੂੰ। ਅੱਛਾ।
ਮੈਂ ਫਿਰ ਮਾਮਾ ਲੈ ਕੇ ਮੈਨੂੰ ਗਿਆ, ਕਹਿੰਦਾ ਯਾਰ ਜਵਾਕ ਦਾ ਲਾਇਸੈਂਸ ਬਣਾਉਣਾ, ਕਹਿੰਦਾ ਬਣਾ ਦਾਂਗੇ ਜੀ।
ਹੂੰ। ਅੱਛਾ, ਠੀਕ ਆ।
ਫਿਰ ਉਹਨੇ ਮੈਨੂੰ ਬਣਾ ਕੇ ਦਿੱਤਾ ਲਾਇਸੈਂਸ ਮੇਰਾ। ਫਿਰ ਮੈਨੂੰ ਫਾਸਟੀ ਮਿਲ ਗਈ।
ਹਾਂ।
ਠੀਕ ਆ।
ਹੁਣ ਨਹੀਂ ਸੀ ਪਾਰਟੀ।
ਜਾਣੀ ਉਹ ਤੋਂ ਫਿਰ ਤੂੰ ਮਾਮੇ ਉਹਨਾਂ ਦੇ ਨਾਲ ਹੀ ਲੱਗ ਗਿਆ ਜਾਂ ਤੂੰ ਹੋਰ ਗੱਡੀ ਤੇ ਲੱਗ ਗਏ ਕਿਤੇ?
ਨਹੀਂ, ਮੈਂ ਮਾਮੇ ਨਾਲ ਹੀ ਰਿਹਾ। ਉਹ ਸੱਜਾ ਦੇ ਸੀ। ਉਹ ਵੀ ਸੱਜਾ, ਉਹ ਮੋਗੇ ਦਾ ਸੀ।
ਹਾਂ। ਹਾਂ।
ਇਹ ਸੱਜਾ ਦੇ ਸੀ।
ਇਹ ਸੱਜਾ ਵਾਲੇ ਸੀ, ਹਾਂ।
ਹਾਂ, ਇਹ ਆਲੇ ਸਕੇ ਸੀ।
ਹਾਂ, ਇਹ ਤਾਂ ਤੇਰੇ ਸਕੇ ਮਾਮੇ ਸੀ।
ਕਿਉਂ? ਹਾਂ।
ਹਾਂ, ਇਹਨਾਂ ਦਾ ਮੈਂ ਇਹਨਾਂ ਦੀ ਉੱਥੇ ਜੈਪੁਰ ਦੇ ਵਿੱਚ ਵੀ ਸੀਗਾ, ਹੈ ਨਾ?
ਪਹਿਲਾਂ ਹਾਂ, ਜੈਪੁਰ ਸੀ, ਪੂਰੀ ਚੜ੍ਹਾਈ ਦਾ ਬਹੁਤ ਸੀ।
ਜੈਪੁਰ, ਹਾਂ, ਉੱਥੇ ਮਰਕਾ ਮਕਰਾਣੇ ਅਸੀਂ ਜਾ ਕੇ ਆਏ ਹਾਂ।
ਹਾਂ, ਮਕਰਾਣੇ। ਹਾਂ, ਮਕਰਾਣੇ ਪੱਥਰ ਸੀ।
ਹਾਂ, ਐਵੇਂ ਕਹਦੇ ਕਿ ਅਸੀਂ ਉੱਥੇ ਜਦੋਂ ਗਏ ਨਾ, ਅਸੀਂ ਮਕਰਾਣੇ ਉੱਠ ਕੇ ਪੱਥਰ ਲੈਣੇ, ਕੁੰਡਾ, ਮੈਂ, ਹਰਦੇਵ, ਜਸਵੰਤਾ, ਕੰਦਾ ਮਾੜੀ ਕਾ ਜਿਉਂਦਾ ਸੀ ਉਦੋਂ।
ਹਾਂ। ਹਾਂ।
ਤੇ ਅਸੀਂ ਭਾਈ ਉੱਥੇ ਉੱਠ ਗਏ, ਜਦੋਂ ਅਸੀਂ ਮਕਰਾਣੇ ਗਏ ਤੇ ਉੱਥੇ ਰਾਤ ਨੂੰ ਰਹੇ।
ਹਾਂ।
ਤੇ ਹਰਦੇਵ ਸਾਨੂੰ ਕਹਿੰਦਾ ਆਜੋ ਆਪਾਂ ਤਾਂ ਯਾਰ ਗੇੜਾ ਗੂੜਾ ਦੇਈਏ। ਤੇ ਕੁੰਡਾ ਤੇ ਨਛੱਤਰ ਮਿਸਤਰੀ ਇਹ ਤਾਂ ਪੈ ਗਏ, ਪੈਸੇ ਸੀ ਇਹਨਾਂ ਕੋਲੇ, ਇਹਨਾਂ ਨੂੰ ਕਮਰਾ ਲੈ ਕੇ ਅਸੀਂ ਪੈਸੇ ਉੱਥੇ ਪਾਤਾ।
ਹਾਂ। ਹਾਂ। ਹਾਂ।
ਅਸੀਂ ਭਾਈ ਗੇੜਾ ਗੂੜਾ ਦੇਣ ਲੱਗ ਗਏ ਜੀ। ਉਹ ਤੋਂ ਗੇੜਾ ਤੇ ਤੇਰੇ ਮਾਮੇ ਦਫ਼ਤਰ 'ਚ ਉੱਠ ਗਏ ਸੀ।
ਹਾਂ। ਹਾਂ।
ਜਦੋਂ ਉੱਥੇ ਭਾਈ ਜਾ ਕੇ ਗੱਲਾਂ ਚੱਲ ਪਈਆਂ ਹੌਲੀ ਹੌਲੀ, ਐਂ ਕਰੇ ਵੀ ਕਿਹੜਾ ਪਿੰਡ ਆ ਬਾਈ?
ਹਾਂ।
ਕਿ ਸਾਡਾ ਦੌਧਰ ਆ।
ਹਾਂ।
ਕਹਿੰਦੇ ਯਾਰ ਦੌਧਰ ਤਾਂ ਸਾਡੀ ਵੀ ਰਿਸ਼ਤੇਦਾਰੀ ਆ। ਅਸੀਂ ਕਿਹਾ ਕਿਹਦੇ ਨਾਲ?
ਹਾਂ।
ਕਹਿੰਦੇ ਯਾਰ ਉਹ ਆਪਣੇ ਗੁਰਚਰਨ ਹੋਣੀ ਤੇ ਦੂਜਾ ਆਪਣਾ ਤੇਰਾ ਨਾਂ ਲਿਆ ਕੋ, ਤੇਰੇ ਵੱਡੇ ਗੁਰਬਚਨ ਦਾ ਨਾਂ ਲਿਆ, ਗਾਮੇ ਦਾ ਲਿਆ, ਫਿਰ ਤੁਹਾਡੇ ਬਜ਼ੁਰਗਾਂ ਦਾ ਨਾਂ ਲਿਆ।
ਹਾਂ, ਵੀਰ। ਹਾਂ। ਹਾਂ।
ਮੈਂ ਕਿਹਾ ਉਹ ਤਾਂ ਯਾਰ ਬੰਦੇ ਹੀ ਸਾਡੇ, ਸਾਡਾ ਕੋਲ ਹੀ ਆ ਘਰ ਉਹਨਾਂ ਦੇ। ਸਾਰੇ ਅਸੀਂ ਜਾਣ ਲੱਗ ਗਏ।
ਹਾਂ।
ਉਹ ਕਹਿੰਦੇ ਯਾਰ ਆ ਜਾਓ ਸਾਡੇ ਤੇ ਦਫ਼ਤਰ 'ਚ ਪਾਓ, ਤੁਹਾਨੂੰ ਮੰਜੇ ਦਿੰਦੇ ਆ, ਪਾਓ ਇੱਥੇ, ਸਾਡੇ ਇੱਥੇ ਟਰੱਕ ਡਰਾਈਵਰ ਪੈਂਦੇ, ਸਾਡਾ ਕੰਮ ਜੋ ਦੇਖੋ ਤਾਂ ਸਾਨੂੰ ਉਹ ਕਹਿੰਦੇ ਸਾਡੀ ਗੱਡੀ ਵੀ ਸਾਡੀ ਜਾਊ ਯਾਰ, ਪੱਥਰ ਲੈ ਕੇ ਉੱਥੇ ਨਾ ਦੌਧਰ ਜੇ ਜਾਣਾ ਤਾਂ ਅਸੀਂ ਲੈ ਕੇ ਜਾਵਾਂਗੇ।
ਹਾਂ। ਕੰਮ ਬਹੁਤ ਸੀ ਬਾਈ। ਹਾਂ। ਹਾਂ।
ਕਹ ਵੀ ਸੱਤ ਵਚਨ। ਅਸੀਂ ਆ ਕੇ ਕੁੰਡੇ ਹੋਣਾਂ ਨੂੰ ਦੱਸਤਾ, ਮੈਂ ਕਿਹਾ ਵੀ ਐਂ ਕਰਕੇ ਅਸੀਂ ਤਾਂ ਰਾਤ ਪਏ ਵੀ ਉੱਥੇ ਨਹਾ ਨੂਹ ਕੇ ਉੱਥੇ ਚਾਹ ਚੂਹ ਸਾਨੂੰ ਐਵੇਂ ਕਰੀਏ ਤੜਕੇ ਉਹਨਾਂ ਨੇ ਪਿਆਈ, ਚਾਹ ਚੂਹ ਪੀ ਕੇ ਅਸੀਂ ਦੋ ਆ ਗਏ ਕੁੰਡੇ ਹੋਣਾਂ ਕੋਲ। ਕਹਿੰਦੇ ਕਿੱਥੋਂ ਆਇਆ ਰਾਤ ਦੇ? ਅਸੀਂ ਉਹਨਾਂ ਨੂੰ ਹੁਣ ਕੀ ਪਤਾ, ਉਹਨਾਂ ਨੇ ਆਖਿਆ ਕਿਤੇ ਊਈਂ ਫਿਰਦੇ ਆਏ ਆ।
ਊਂ ਹੀ ਫਿਰਦੇ ਆ।
ਹਾਂ, ਅਸੀਂ ਆਖਿਆ ਨਹੀਂ ਯਾਰ, ਅਸੀਂ ਤਾਂ ਵੀ ਉਹਨਾਂ ਦੇ ਚੰਨੇ ਉਹਨਾਂ ਦੇ ਮਾਮੇ ਯਾਰ ਇੱਥੇ ਉਹਨਾਂ ਦਾ ਦਫ਼ਤਰ ਆ ਉਹ ਤੇ ਕਿੱਡਾ ਵੱਡਾ।
ਹਾਂ, ਬਹੁਤ।
ਤੇ ਹਾਂ, ਤੇ ਭਾਈ ਉੱਥੇ ਅਸੀਂ ਉਹ ਕਹਿੰਦੇ ਠੀਕ ਆ, ਫਿਰ ਆਪਾਂ ਗੱਡੀ ਉਹਨਾਂ ਦੀ ਕਰਾਂਗੇ। ਫਿਰ ਗੱਡੀਆਂ ਤੁਹਾਡੇ ਦੋ ਬੰਦੇ ਨੇ ਦਿੱਤੀਆਂ ਤੁਹਾਨੂੰ, ਦੋ ਗੱਡੀਆਂ ਤੇਰੇ ਮਾਮੇ ਨੇ ਸਾਨੂੰ ਦਿੱਤੀਆਂ ਉੱਥੋਂ ਵੀ ਆਹ ਜਾਣਗੀਆਂ ਮਕਰਾਣੇ।
ਹਾਂ। ਫੇਰ ਹਾਂ,
ਜਾਣੀ ਐਂ ਕਹਿੰਦੇ ਸਿਆਣੇ ਕਹਿੰਦੇ ਤੇ ਯਾਰ ਪਿੰਡ ਦਾ ਤਾਂ ਮਿਲਿਆ ਕੁੱਤਾ ਨਹੀਂ ਮਾਨ ਹੁੰਦਾ, ਤੇ ਉਹ ਬੰਦੇ ਮਿਲ ਪਏ ਤੇ ਉਹਨਾਂ ਨੇ ਸਾਨੂੰ ਐਵੇਂ ਕਹਿੰਦੇ ਬਹੁਤ ਸਾਡੀ ਬਾਈ ਉੱਥੇ ਹਾਂ, ਕੰਮ ਕਹਿੰਦੇ ਤਕੜਾ ਸੀ ਬਹੁਤ ਉਹਨਾਂ ਦਾ।
ਕੁੱਤਾ ਨਹੀਂ ਮਾਰਨ ਉਹ ਬੰਦੇ ਬਹੁਤ ਤਕੜੇ ਸੀ ਬਾਈ, ਕੰਮ ਬਹੁਤ ਸੀ। ਹਾਂ, ਬੜਾ ਕੰਮ ਸੀ।
ਹਾਂ, ਉਹ ਕਹਿੰਦਾ ਸਾਡਾ ਮਕਰਾਣੇ ਜੋਧਪੁਰ ਐਂ ਦੱਸਿਆ ਨਾ, ਸਾਡੇ ਫਲਾਣੇ ਫਲਾਣੇ ਸਾਡੇ ਦਫ਼ਤਰ ਆ।
ਹਾਂ। ਹਾਂ, ਦਫ਼ਤਰ ਦਿੱਲੀ ਸੀ ਕੰਪਨੀ ਸਾਡੀ।
ਹਾਂ, ਦਿੱਲੀ ਸੀ ਕੰਪਨੀ ਸੀ, ਆਹੋ ਦਿੱਲੀ ਤੇ ਇੱਥੇ ਜਗਰਾਉਂ ਆ ਕੇ ਵੀ।
ਹੂੰ।
ਹਾਂ ਹਾਂ, ਦੁਨੀਆ 'ਚ ਸੀ।
ਜਗਰਾਉਂ ਵੀ ਇੱਥੇ ਦੁਨੀਆ ਸੀ ਪਾਈਆਂ।
ਹਾਂ, ਦੱਸਦੇ ਉਹਨਾਂ ਪੂਰੀ ਚੜ੍ਹਾਈ ਸੀ ਬਾਈ ਉਹਨਾਂ ਦੀ ਉਦੋਂ।
ਪੂਰੀ ਚੜ੍ਹਾਈ ਸੀ। ਇੱਥੇ ਹਾਂ, ਮਾਮਾ ਮੇਰਾ ਪ੍ਰਧਾਨ ਸੀ ਇੱਥੇ ਹਰੀ ਯੂਨੀਅਨ ਦਾ, ਹਾਲੇ ਵੀ ਸਾਡਾ ਮਾਮਾ ਹੈਗਾ ਪ੍ਰਧਾਨ।
ਹਾਂ। ਹਾਂ। ਜਾਣੀ ਇਹਦਾ ਮਤਲਬ ਫਿਰ ਤੈਨੂੰ ਤਾਂ ਐਂ ਹੋ ਗਿਆ, ਤੈਨੂੰ ਤਾਂ ਵਿਰਸੇ 'ਚ ਹੀ ਮਿਲ ਗਿਆ ਕੰਮ, ਕਿਉਂਕਿ ਤੇਰਾ ਵੱਡਾ ਭਰਾ ਚਲਾਉਂਦਾ ਸੀ, ਉਹਦੇ ਚਲਾਉਣ ਦੇ ਨਾਲ ਫਿਰ ਗਾਂਹ ਤੇਰੇ ਮਾਮੇ ਮਿਲ ਪਏ ਤੈਨੂੰ, ਉਹਨਾਂ ਨੇ ਤੈਨੂੰ ਗੱਡੀ ਫੜਾਤੀ ਫਿਰ।
ਹਾਂ, ਬਸ ਮਾਮੇ ਮਿਲ ਪਏ, ਉਹਨਾਂ ਨੇ ਇੱਕ ਗੱਡੀ ਫੜਾ ਕੇ ਫਿਰ ਮੈਨੂੰ ਇਕੱਲੇ ਨੂੰ ਗੱਡੀ ਫੜਾਤੀ।
ਗੱਲ ਇਕੱਲੇ ਨੂੰ ਫਿਰ ਤੂੰ ਨਾਲ ਖਲਾਸੀ ਰੱਖਿਆ ਹੋਊ।
ਹਾਂ, ਖਲਾਸੀ ਇੱਕ ਰੱਖਿਆ ਸੀ।
ਠੀਕ ਆ।
ਫਿਰ ਮੈਨੂੰ ਉਹਨਾਂ ਨੇ ਆਖਿਆ ਵੀ ਆਹ ਚੱਕ ਗੱਡੀ ਨਵੀਂ, ਚਾਬੀਆਂ, ਤੂੰ ਚਲਾਉਣੀ ਕਲਕੱਤੇ ਨੂੰ।
ਹੂੰ। ਹੂੰ।
ਕਲਕੱਤਿਓਂ ਇੱਥੋਂ ਮੈਂ ਸਰ੍ਹੋਂ ਸਮੇਲਪੁਰੋਂ ਸਰ੍ਹੋਂ ਭਰ ਕੇ ਲੈ ਕੇ ਜਾਂਦਾ ਸੀ ਕਲਕੱਤੇ ਦੀ।
ਹੂੰ। ਹਾਂ।
ਕਲਕੱਤੇ ਲਾਹ ਕੇ।
ਤੇ ਰਾਹ ਰੂਹ ਦਾ ਤੁਹਾਨੂੰ ਕਿਵੇਂ ਪਹਿਲੀ ਵਾਰ ਜਿਵੇਂ ਤੂੰ ਗਿਆ ਕਲਕੱਤੇ ਗਿਆ ਤੇ ਤੈਨੂੰ ਕਿਵੇਂ ਪਤਾ ਲੱਗਾ ਰਾਹ?
ਗੱਡੀਆਂ ਬਹੁਤ।
ਅੱਛਾ, ਗੱਡੀਆਂ ਦੇ ਮਗਰ ਲਾ ਲੈਂਦੇ ਸੀ।
ਨਹੀਂ ਜੀ, ਗੱਡੀਆਂ ਸਾਡੀਆਂ ਕੰਪਨੀ ਦੀਆਂ ਜਾਂਦੀਆਂ ਸੀ ਹੋਰ ਵੀ।
ਠੀਕ ਆ, ਹੋਰ ਵੀ ਪਹਿਲੇ ਜਿਹੜੇ ਜਾਣਦੇ ਸੀ ਉਹ ਜਾਂਦੇ ਸੀ।
ਹਾਂ, ਉਹਨਾਂ ਦੇ ਉਹਨਾਂ ਨਾਲ ਤੁਰੇ ਗੱਡੀਆਂ ਜਾਣੀਆਂ, ਦੋ ਮੂਹਰੇ ਆ, ਵਿਚਾਲੇ ਮਗਰ ਮੈਂ ਆ, ਮਗਰ ਲਾਈ ਰੱਖਣੀ।
ਉਹਨਾਂ ਦੇ ਨਾਲ ਤੁਰਿਆ ਜਾਣਾ। ਮਗਰ ਲਾਈ ਰੱਖਣੀ।
ਹਾਂ, ਕਿਹੜਾ ਇੱਕ ਗੇੜਾ ਹੀ ਹੁੰਦਾ। ਹਾਂ, ਉਦੋਂ ਉੱਥੇ ਲੁੱਟਦੇ ਸੀ ਬਾਹਲੇ ਆਖਦੇ।
ਅੱਛਾ, ਆਹੋ, ਉਦੋਂ ਉਧਰ ਉਦੋਂ ਕਾਰਵਾਈ ਲੱਗਦੀ ਸੀ, ਲੁੱਟਦੇ ਵੀ ਸੀਗੇ।
ਕਾਰਵਾਈ ਲੱਗਦੀ ਸੀ।
ਜਾਣੀ ਇਹ ਡੀਟੀਓ ਡੂਟੀਓ ਨਹੀਂ ਸੀ ਬਾਹਲੇ ਖੜਦੇ।
ਹਾਂ, ਨਹੀਂ, ਡੀਟ ਕੋ ਨਹੀਂ ਸੀ, ਡੀਟ ਤੋਂ ਡਰਦੇ ਸੀ।
ਹੂੰ।
ਡੀਟ ਡੂਟ ਤੋਂ ਨਹੀਂ ਸੀ, ਡੀਟ ਤੋਂ ਭਾਈ ਆਇਆ।
ਹੂੰ।
ਹਾਂ, ਉੱਥੇ ਜਾ ਕੇ ਮਾਮੇ ਹੁਣ ਮਹੀਨੇ ਭਰ ਦੇਣਾ।
ਠੀਕ ਆ, ਠੀਕ।
ਉਹਨਾਂ ਹੁੰਦਾ ਨੰਬਰ ਚੱਲਦਾ ਕਿਵੇਂ ਐਸ ਕੇ, ਹਾਂ ਐਸ ਕੇ, ਹਾਂ ਉਹ ਕਿਹੜਾ ਉਹਨਾਂ ਦੀਆਂ ਕਿਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੂੰ ਪੈਸੇ ਦੇਣੇ, ਉਹਨਾਂ ਨੇ ਆਪਦਾ ਸਾਈਨ ਕਰਕੇ ਪੂਰਾ ਨੰਬਰ ਲਾ ਦੇਣਾ, ਆਹ ਗੱਡੀ ਰੋਕਿਓ ਨਾ।
ਹਾਂ, ਵੀ ਸਾਡੀਆਂ ਗੱਡੀਆਂ ਆਹ ਹੋਣਗੀਆਂ, ਉੱਤੇ ਲਿਖਿਆ ਹੁੰਦਾ ਵੱਡੇ ਵੱਡੇ ਅੱਖਰਾਂ 'ਚ। ਹੂੰ। ਹਾਂ।
ਦੇਖ ਕੇ ਦੂਰੋਂ ਹੀ ਗੱਡੀਆਂ ਫਿਰ ਉਹ 'ਚ ਜਾਣਗੀਆਂ।
ਠੀਕ ਆ, ਠੀਕ ਆ। ਹਾਂ, ਤਾਂ ਹੀ ਉਹ ਪਹਿਲੀਆਂ ਗੱਡੀ ਦਾ ਵਿੱਚ ਉਹ ਨੰਬਰ ਜਿਹਾ ਉੱਤੇ ਜਗਦਾ ਹੁੰਦਾ ਸੀ।
ਹਾਂ, ਜਾਣਦਾ ਸੀ ਉਹ ਤਾਂ ਉਹਨਾਂ ਦਾ ਬੋਰਡ ਹੁੰਦਾ।
ਜਗਦਾ ਹੁੰਦਾ ਸੀ। RS KS ਐਂ ਜੇ ਪਾਏ ਹੁੰਦੇ ਸੀ।
ਹਾਂ ਹਾਂ, ਉਹ ਬੋਰਡ ਉਹਨਾਂ ਦਾ, ਕਿਹਦਾ ਬੋਰਡ ਲੱਗਿਆ ਹੋਣਾ। ਚੱਲ ਅਸੀਂ ਕਲਕੱਤੇ ਜਾਣਾ।
ਹੂੰ।
ਕਲਕੱਤੇ ਮੈਂ ਇੱਕ ਦੋ ਗੇੜੇ ਨਾ ਰਿਹਾ, ਫਿਰ ਮੈਂ ਛੱਡ ਗਿਆ ਖਹਿੜਾ।
ਹੂੰ। ਠੀਕ ਆ।
ਉਹ ਰੁਕਦੇ ਵਾਲੇ ਸੀ, ਸਾਨੂੰ ਲੋਕਾਂ ਦਾ ਇੰਨਾ ਟਾਈਮ ਨਹੀਂ ਸੀ।
ਹੂੰ।
ਗੱਡੀ ਦੀ ਕਿਸ਼ਤ ਆਉਂਦੀ ਹੈ ਤਾਂ ਕਿਹਦੀ ਫ੍ਰੀ ਗੱਡੀ, ਉਹ ਤਾਂ ਉਹਦਾ ਕੀ ਇੱਕ ਦਿਹਾੜੀ ਹੋ ਜੇ।
ਹੂੰ। ਹਾਂ ਹਾਂ, ਉਹ ਤਾਂ ਚੱਲ ਦਿਹਾੜੀ ਨਾ ਵੀ ਜਾਊ ਤਾਂ ਵੀ ਸਰ ਜੂ।
ਹਾਂ, ਤੇ ਸਾਡਾ ਤਾਂ ਅਸੀਂ ਜਦ ਕਲਕੱਤੇ ਲਾਹ ਕੇ ਫਟਾਫਟ ਆਪਦਾ ਪੈਸੇ ਕਿਰਾਇਆ ਲੈ ਕੇ ਥੱਲੇ ਸਾਰਾ ਕੁਝ ਨੱਪ ਕੇ।
ਹੂੰ। ਪੈਸਾ ਉਹ ਬਹੁਤ ਸੀ, ਮਤਲਬ ਪਹਿਲੀਆਂ ਪਹਿਲੀਆਂ ਗੱਡੀਆਂ ਨੇ ਕਮਾਏ ਪੈਸਾ, ਬਹੁਤ ਪੈਸਾ ਕਮਾਉਂਦੇ ਆ।
ਬਹੁਤ ਪੈਸਾ ਕਮਾਇਆ। ਦੇਖ ਲਓ, ਉੱਥੋਂ ਹਾਰਡਕੋ ਕੋਲਾ ਭਰਨਾ ਗੁਜਰਾਤ ਦਾ, ਉਹਦਾ ਸੂਰਤ ਤੋਂ ਜਾਣਾ ਕੇਲਾ ਭਰਨਾ।
ਹੂੰ। ਉਧਰ ਨਾ ਜਿਹੜਾ ਕਿਰਾਇਆ ਤੁਹਾਨੂੰ ਦਿੰਦੇ ਜਿਵੇਂ ਤੁਸੀਂ ਫਿਰ ਗੱਡੀ 'ਚ ਹੀ ਰੱਖ ਲੈਂਦੇ ਸੀ?
ਹੈਂ?
ਕਿਰਾਇਆ ਜਿਹੜਾ ਉਧਰੋਂ ਤੁਹਾਨੂੰ ਦਿੰਦੇ ਗੱਡੀ 'ਚ ਹੀ ਰੱਖ।
ਹਾਂ, ਉਹ ਗੱਡੀਆਂ 'ਚ ਹੀ ਸੀ। ਉਹ ਗੱਡੀ ਲੁਕੋ ਕੇ ਡੱਬੇ ਬਕਸੇ ਬਣੇ ਸੀ ਥੱਲੇ, ਬਕਸੇ ਦੇ ਵਿੱਚ ਫਿੱਟ ਕਰਕੇ ਪੂਰਾ ਪੱਕਾ ਕਰ ਦਿੰਦੇ।
ਠੀਕ ਆ ਜੀ। ਹੂੰ। ਹੂੰ। ਪੈਸੇ ਪੱਕੇ ਕਰ ਦੇਣੇ ਆ, ਜਿੰਨੇ ਵਰਤਣ ਜੋਗੇ ਮੈਂ ਕਿਹਾ ਰੱਖ ਲੈਣੇ ਆ।
ਹਾਂ ਹਾਂ, ਉਦੋਂ ਬੈਂਕਾਂ ਬੂੰਕਾਂ ਕਿੱਥੇ ਸੀ, ਇਹ ਚੱਲਦਾ ਉਦੋਂ।
ਹੁਣ ਕਿੱਥੇ ਹੁੰਦੀਆਂ ਜੀ, ਹਾਂ, ਆ ਕੇ ਇਹਨਾਂ ਨੂੰ ਫੜਾ ਦੇਣੇ ਇੱਥੇ।
ਇਹਨਾਂ ਨੂੰ ਆ ਕੇ ਜਦੋਂ ਇਹਨਾਂ ਨੇ ਆ ਗਈ ਗੱਡੀ ਵੀ ਕਿੱਥੇ ਆ ਗਏ, ਮੈਂ ਇੱਥੇ, ਉਦੋਂ ਗੱਡੀ ਦੇ ਮੂਹਰੇ ਇੱਕ ਗੱਡੀ ਆ ਖੜੀ।
ਹੂੰ। ਹੂੰ।
ਹਾਂ, ਉਦੋਂ ਹੀ ਉਹਨਾਂ ਕਹਿਣਾ ਆ ਪਾਸੇ ਹੋ ਜਾ ਤੇ ਤੂੰ ਤਾਂ ਅਸੀਂ ਆਪੇ ਬਦਲਾਂਗੇ, ਤੂੰ ਆਪਦਾ ਆਰਾਮ ਨਹਾ ਨੂੰ ਨਹਾ ਨੂੰ।
ਹੂੰ। ਹੂੰ, ਵੀ ਤੂੰ ਆਦਾ ਪੈਰ ਆ ਉਹਨਾਂ ਨਹਾ ਨੂੰ।
ਉਹਨਾਂ ਗੱਡੀ ਰੜੀ ਕਰਕੇ ਮੈਨੂੰ ਬਈ ਹੁਣ ਠੀਕ ਆ ਗੱਡੀ।
ਹੂੰ। ਹੂੰ।
ਵੀ ਕਿਵੇਂ ਹੋਇਆ?
ਠੀਕ ਆ, ਠੀਕ।
ਮੈਂ ਚਾਹ ਚੂਹ ਪੀ ਕੇ ਹੋ ਜਾਣਾ, ਚੱਲ ਛੱਡ ਦੇਣੀ।
ਹਾਂ, ਵੀ ਸਰਵਿਸ ਉਹਨਾਂ ਨੇ ਕਰ ਦੇਣੀ।
ਸਾਰਾ ਕੁਛ ਕੰਮ ਖਲਾਸੀ ਦਾ।
ਠੀਕ ਆ। ਵੀ ਇਹਨੂੰ ਜਿਹੜੇ ਵੀ ਸਟੀਅਰਿੰਗ ਤੇ ਬਹਿ ਜਾ ਤੇ ਹੁਣ ਤੂੰ ਚੱਲ ਫੇਰ।
ਹਾਂ, ਖਲਾਸੀ ਨੇ ਵੀ ਕੰਮ ਸਾਰਾ ਆਪਦਾ ਕਰੀ ਜਾਣਾ, ਮੈਂ ਨਹੀਂ ਟਾਇਰ ਖੋਲ੍ਹਣੇ, ਟਾਇਰ ਉੱਥੇ ਖੋਲ੍ਹੇ ਨਾ ਖੋਲ੍ਹੇ, ਉਹ ਤੋਂ ਲੈਣਾ ਟਾਇਰ ਖਲਾਈ।
ਠੀਕ ਆ, ਉਹ ਤੋਂ ਲੈਣਾ।
ਹਾਂ, ਪੈਸੇ ਪੂਰੇ ਲੱਗਦੇ ਨੇ ਬਾਈ।
ਬਿਲਕੁਲ ਬਿਲਕੁਲ।
ਚੋਟੀ ਦਾ ਖਲਾਸੀ ਆਇਆ ਨਹੀਂ ਮਾੜਾ।
ਖਲਾਸੀ, ਹਾਂ, ਆਹ ਬੰਦਾ ਵੀ ਚੰਗਾ ਆਵੇ, ਰਾਹ ਖੜੇ ਗੱਡੀ ਪੈਂਚਰ ਹੋ ਜੇ, ਕੋਈ ਗੱਲਬਾਤ ਹੋ ਜੇ ਤੇ।
ਲੈ ਆਇਆ ਨਹੀਂ, ਉਹ ਤਾਂ ਟਾਇਰ ਨਾ ਹਿੱਲੇ।
ਹਾਂ, ਉਦੋਂ ਭੈਣ ਕਿੱਲ ਕੁੱਲ ਲੱਗ ਜਾਂਦੇ ਟਾਇਰਾਂ 'ਚ।
ਹਾਂ, ਬਹੁਤ ਬਹੁਤ ਜ਼ਿਆਦਾ ਨਵੀਆਂ ਗੱਡੀਆਂ ਜਾਂ ਨਵੇਂ ਟਾਇਰ, ਭੈਣ ਸਕਾਟ ਹੀ ਪਾਉਣਾ।
ਹੂੰ। ਨਵੇਂ ਟਾਇਰ ਜਾ।
ਉਧਰੋਂ ਕੇਲਾ ਭਰ ਲੈਣਾ ਸੂਰਤ ਤੋਂ, ਆਪਣੇ ਇੱਥੋਂ ਦਾ ਮੁਜ਼ੱਫਰਨਗਰ ਦਾ।
ਹੂੰ।
ਚੱਲ ਟਾਪੋ ਟਾਪ।
ਠੀਕ ਆ।
ਹਾਂ, ਬਹੁਤ ਟਾਈਮ ਹੁੰਦਾ ਬਾਈ।
ਫਰੂਟ 'ਚ ਤਾਂ ਆਉਣਾ ਵੀ ਤੇਜ਼ੀ ਨਾਲ ਪੈਂਦਾ। ਹੂੰ। ਇਨਾਮ ਵੀ ਮਿਲਦਾ ਹੋਊ ਕਿ ਨਹੀਂ?
ਹਾਂ, ਇਨਾਮ 1000 ਰੁਪਈਆ।
ਠੀਕ ਆ।
ਹਾਂ, ਉਦੋਂ ਤਾਂ 1000 ਹੀ ਵਾਧੂ ਸੀ।
ਹਜ਼ਾਰ ਹੀ ਵੱਧ ਯਾਰ, ਉਹ ਤਾਂ ਪੁਰਾਣਾ ਅੱਜ ਤੋਂ 50-60 ਸਾਲ ਦੀ ਗੱਲ ਆ ਇਹ, 50 ਸਾਲ ਦੀ।
ਹਾਂ, ਹੋਰ 7 ਘੰਟਾ ਦਾ ਟਾਈਮ ਆ।
ਉਹ ਤਾਂ ਬਾਈ ਫੇਰ ਲੈ।
ਨਾ ਜੇ ਇੱਕ ਘੰਟਾ ਲਈ ਮੇਰੇ ਇੱਕ ਕੇਰਾਂ ਮੈਂ ਮਾਮੇ ਨੂੰ ਆਖਿਆ ਵੀ ਮੋਗਲਾ ਨਾ ਬੁਲਾ।
ਹੂੰ।
ਉਹ ਮਾਮਾ ਕਹਿੰਦਾ ਤੂੰ ਚਾਹ ਪੀ, ਮੈਂ ਮੋਗਲਾ ਹੁਣ ਬੁਲਾ ਦੇਣਾ। ਉਹ ਮੈਂ ਕਿਹਾ ਤੂੰ ਦੇਖ ਮੇਰੇ ਟਾਈਮ ਦਾ ਵਾ, ਤੂੰ ਲੇਟ ਕਰ ਦੇਣਾ ਗੱਡੀ ਨੂੰ, ਗਾਂਹ ਬਾਰਡਰ ਵੀ ਪੈਣੇ ਆ, ਬਾਰਡਰਾਂ ਰੁਕਣਾ ਗੱਡੀ ਨੇ, ਤੂੰ ਨਾ ਕਰ।
ਹਾਂ। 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 ਤਾਂ ਵੀ ਮੈਂ ਟਾਈਮ ਨਾਲ ਵੀ ਲਾਉਣੀ ਆ ਜਾ ਕੇ।
ਹਾਂ, ਤੂੰ ਤਾਂ ਮੋਗਲੇ ਆ ਕੇ ਨਹੀਂ ਕਹਿੰਦਾ।
ਹੂੰ।
ਉਹਨੇ ਫਟਾਫਟ ਮਿਸਤਰੀ ਲਿਆਂਦੇ, ਫਟਾਫਟ ਪਾ ਕੇ ਮੋਗਲੇ ਸਾਰਾ ਰੈਡੀ ਕਰਕੇ ਚੱਲ ਕਹਿੰਦਾ ਚੱਕ ਦੇ।
ਹੂੰ। ਚੱਕ ਦੇ। ਚੱਕਤੀ ਫਿਰ ਹੈਂ।
ਉਹ ਚੱਕਤੀ ਤੇ ਉਹ ਮੈਂ ਯੂਪੀ ਬਾਰਡਰ ਗਿਆ, ਉੱਥੇ ਹੀ ਮੈਂ ਪੈਸੇ ਦਿੱਤੇ।
ਹੂੰ। ਹੂੰ। ਠੀਕ ਹੈ।
ਫਟਾਫਟ ਮੂਹਰੇ ਗਿਆ, ਸਾਰੀਆਂ ਗੱਡੀਆਂ ਮੂਹਰ 'ਤੇ ਕੱਢਤੀ।
ਹਾਂ। ਹੂੰ।
ਕਿਉਂ ਕਿਤੇ ਹੈ ਜੀ
ਇੱਕ ਨਵਾਂ ਨਵਾਂ ਯਾਰ ਸਿੱਖਿਆ ਸੀ, ਇੱਕ ਜਵਾਨੀ ਸੀ ਉਦੋਂ ਪੂਰੀ ਭੈਣੀ।
ਜਵਾਨੀ ਜੀ।
ਹਾਂ।
ਇੱਕ ਵਾਰੀ ਉੱਥੇ ਆਏ ਫਰੂਟ ਵਾਲੀ ਨੂੰ ਟਾਈਮ ਆਰਡਰ ਦਿੱਤਾ ਹੁੰਦਾ ਵੀ ਮਗਰੋਂ ਗੱਡੀ ਕੋਈ ਖੜੇ ਨਾ, ਸਾਰੀ ਗਾਂਹ ਸਿੱਧੀਆਂ ਹੀ ਲੈ ਆਓ।
ਹਾਂ। ਹਾਂ। ਠੀਕ ਆ, ਠੀਕ ਆ।
ਉੱਥੇ ਬਸ ਮੁਨਸ਼ੀ ਖੜਾ ਹੁੰਦਾ, ਉਹਨੂੰ ਪੈਸੇ ਚੱਕੇ ਉਹਨੇ, ਚੱਲ ਮੋਹਰ ਲਈ, ਚੱਲ ਭੱਜ।
ਹਾਂ। ਚੱਲ ਭੱਜ ਕਰਦਾ ਉਹਦਾ ਹਿੰਮਤ ਨਾਲ ਜਾ ਕਰਾਂ।
ਹਾਂ, ਫੇਰ ਵੀ ਮੇਰੀ ਅੱਧਾ ਘੰਟਾ ਗੱਡੀ ਲੇਟ ਹੋ ਗਈ, ਵਪਾਰੀ ਢੀਕਣ।
ਹੂੰ। ਹੂੰ।
ਚੱਲ ਗੱਡੀ ਤਾਂ ਉਹਨੇ ਮੈਂ ਮਿੰਨਤਾਂ ਮੁੰਨਤਾਂ ਕਰਕੇ ਲੁਹਾਤੀ, ਲੁਹਾ ਕੇ ਮੁੜ ਕੇ ਕਿਰਾਇਆ ਨਾ ਦੇਣ।
ਹੂੰ।
ਮੈਂ ਕਿਹਾ ਕਿਰਾਇਆ ਦਿਓ ਯਾਰ, ਕਿਰਾਇਆ ਕਿਉਂ ਨਹੀਂ ਦਿੰਦੇ ਤੁਸੀਂ?
ਹੂੰ। ਹੂੰ।
ਕਹਿੰਦਾ ਤੂੰ ਅੱਧਾ ਘੰਟਾ ਲੇਟ ਕਰ ਦੀ, ਸਾਡੇ ਕਿਹੜੇ ਵਪਾਰੀ ਖੜੇ ਸੀ ਮਾਲ ਵਾਸਤੇ, ਉਹ ਤਾਂ ਉੱਠ ਗਏ, ਹੁਣ ਇਹ ਮਾਲ ਮੈਂ ਲਾਊਂ ਕਿੱਥੇ?
ਹਾਂ। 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 ਹਾਂ।
ਫੇਰ ਮੈਂ 1000 ਰੁਪਈਆ ਕਟਾਇਆ, ਕਟਾ ਕੇ ਹੈਂ ਮੈਨੂੰ ਨਾ ਦਿਓ ਯਾਰ, ਤੁਸੀਂ ਆਹ ਗੱਡੀ ਦਾ ਮਾਲ ਖਾਲੀ ਕਰਕੇ ਮੈਨੂੰ ਕਿਰਾਇਆ ਬਾਕੀ ਦਿਓ।
ਵੀ ਰਹਿਣ ਦੇ, ਮੈਨੂੰ ਨਾ ਦਿਓ ਹੈਂ, ਵੀ ਮੈਨੂੰ ਨਾ ਹਜ਼ਾਰ ਨਾ ਦਿਓ। ਹੂੰ।
ਫੇਰ ਗੱਡੀ ਦਾ ਮਾਮਾ 1000 ਰੁਪਈਆ ਛੱਡਿਆ, ਫੇਰ ਉਹਨੇ ਮਾਲ ਦੇ ਕਿਰਾਇਆ ਦਿੱਤਾ ਮੈਂ ਜਾ ਕੇ।
ਹੂੰ। ਹੂੰ। ਤਾਂ ਗੱਡੀ ਲੈ ਕੇ ਆਇਆ।
ਹਾਂ, ਫੇਰ ਗੱਡੀ ਉੱਥੋਂ ਭਰੀ ਭਰ ਕੇ ਫੇਰ ਆਇਆ।
ਉਦੋਂ ਗੱਡੀ ਦੇ ਵਿੱਚ ਟੇਪਾਂ ਟੂਪਾਂ ਹੁੰਦੀਆਂ ਸੀ ਕਿ ਨਹੀਂ ਹੁੰਦੀਆਂ ਟੇਪ ਟੂਪ?
ਹੈਂ, ਨਹੀਂ ਨਹੀਂ, ਉਹ ਐਵੇਂ ਹੁੰਦੀ ਉਹ, ਅਸੀਂ ਤਾਂ ਲਾਈ ਨਹੀਂ, ਉਹ ਚਿੱਪੜ ਜਿਹੀ ਹੁੰਦੀ ਸੀ ਪਹਿਲਾਂ ਚਪੇੜਾਂ ਜਿਹੀ ਵਾਲੀ ਐ ਛੋਟੀ, ਉਹ ਹੁੰਦੀਆਂ ਸੀ।
ਹੂੰ। ਹਾਂ ਹਾਂ ਹਾਂ। ਹਾਂ ਹਾਂ।
ਨਾ ਨਾ, ਟੇਪ ਨਹੀਂ ਸੀ
ਪਹਿਲੀ ਗੱਲ ਤਾਂ ਉਦੋਂ ਟਾਈਮ ਹੀ ਨਹੀਂ ਲੱਗਦਾ ਸੀ ਬੜਾ ਗੀਤ ਲਾਉਣ ਦਾ, ਚੱਕੀ ਤੁਰੀ ਆਉਣੀ।
ਨਾ ਟੇਪ ਨਾ ਨਾ ਭੈਣ ਦਾ ਸਿਰ ਖੁਰਕਣਾ ਮਿਲਦਾ ਨਹੀਂ ਸੀ।
ਹੂੰ। ਹੂੰ। ਬਾਈ ਉਹ ਗੱਡੀਆਂ ਵੀ ਬਹੁਤ ਤਕੜੀਆਂ ਸੀ ਨਾ।
ਗੱਡੀਆਂ ਬਹੁਤ ਜ਼ਿਆਦਾ ਤਕੜੀਆਂ ਸੀ।
ਐਸ ਕੀ ਕਹਿੰਦੇ ਹੁੰਦੇ ਸੀ, ਐਸ?
ਐਸ ਤੇ LP।
ਹੂੰ। LP, ਹਾਂ।
ਹਾਂ, ਕਿਹੜੀਆਂ ਹੁਣ ਗੱਡੀਆਂ ਉਹ ਡੀ ਪਹਿਲਾਂ ਉਹ ਇੱਥੇ ਸੀ ਰੱਖੀ 64 ਮਾਡਲ ਸੀ ਉਦੋਂ ਸਾਡੇ ਕੋਲ ਆ 58 ਤੇ 64 ਮਾਡਲ ਗੱਡੀਆਂ ਦੋ ਤਾਂ ਸਾਡੀਆਂ ਆਪਦੀਆਂ ਹੀ ਸੀ।
ਇੱਕ ਡੀ ਗੱਡੀ ਹੁੰਦੀ ਸੀ ਨਾ। ਹੂੰ। ਹੂੰ। 64। ਹਾਂ। ਹਾਂ।
ਸਾਡੇ ਭਾਈ ਨੇ ਫੇਲ ਕਰਤਾ ਸਾਨੂੰ ਵੀ ਕਿੱਥੇ ਭੈਣ ਦਾ।
ਹੂੰ। ਯਾਰ ਗੁਰਬਚਨ ਨੇ ਵੀ ਪਤੰਦਰ ਮੁੜ ਕੇ ਤਾਂ ਆ ਕੇ ਢਿੱਲਾ ਹੋ ਗਿਆ ਸੀ ਕੰਮ ਇਹਦਾ।
ਹਾਂ, ਬੜਾ ਉਹੀ ਸਭ ਮੇਰੀ ਗੱਡੀ ਭਜਾ ਲਿਆ ਉੱਥੇ ਜਗਰਾਵਾਂ ਤੋਂ।
ਹੂੰ। ਲਾ।
ਲੋ, ਮੈਂ ਆਪਦੀ ਪਾਈ, ਤੇਰੇ ਕੋਲ ਆਪਦੀ ਆ। ਹਾਂ, ਮੈਂ ਗਿਆਨ ਦੇ ਉੱਤੇ ਖੜਾ, ਮੈਂ ਗਿਆਨ ਕਹਿੰਦਾ ਤੇਰੀ ਗੱਡੀ, ਮੈਂ ਕਿਹਾ ਜੀ ਖੜੀ ਆ, ਮੈਂ ਪਤਾ ਨੀ ਕਿਹੜਾ ਲੈ ਗਿਆ।
ਹਾਂ। ਹੂੰ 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 ਹੂੰ।
ਫਿਰ ਮੈਨੂੰ ਦੱਸਿਆ ਤੂੰ ਦੂਰ ਲੈ।
ਤੇ ਚਾਬੀ ਤੇਰੇ ਕੋਲ ਸੀ ਤੇ ਚਾਬੀ ਹੋਰ ਪਾ ਲਈ ਕੋਈ
ਨਹੀਂ ਨਹੀਂ, ਐ ਨਹੀਂ, ਉਹ ਚਾਬੀ ਐ ਉੱਥੇ ਕਿਹੜਾ ਉਹ ਕਿ ਚੋਰ ਸੀ ਬਾਈ, ਕੋਈ ਨਹੀਂ ਸੀ, ਉਹ ਖੁੱਲੀਆਂ ਹੁੰਦੀਆਂ ਸੀ ਗੱਡੀਆਂ।
ਹਾਂ ਹਾਂ, ਅੱਛਾ, ਵਿੱਚ ਹੀ ਚਾਬੀ ਪਈ ਸੀ।
ਹਾਂ, ਕਿਵੇਂ ਆ ਹੋ ਤੇ ਹੋਟਲ ਆ, ਇੱਥੇ ਬੈਠੇ ਆ ਸਾਹਮਣੇ, ਉਹ ਤੋਂ ਗੱਡੀ ਭਜਾ ਕੇ ਲੈ ਗਿਆ ਦਾਰੂ ਪੀ ਕੇ, ਲਿਆ ਕੇ ਪਿੰਡ ਦਾ ਸੀ।
ਹੂੰ ਹੂੰ। ਲੈ, ਹੈ ਸੌਰ ਦਾ।
ਤੇ ਮੈਂ ਆਇਆ ਮਾਮੇ ਦੇ, ਕਿਹਾ ਤੂੰ ਕਾਹਤੋਂ ਗੱਡੀ ਭਜਾਈ ਵਾ?
ਹੂੰ ਹੂੰ।
ਕਹਿੰਦਾ ਅਸੀਂ ਵੇਚ ਕੇ ਨਵੀਂ ਲੈਣੀ ਆ।
ਲੈ।
ਮੈਂ ਕਿਹਾ, ਉਹ ਕਹਿੰਦਾ ਤੂੰ ਤੇ ਤੂੰ ਆਹ ਤਾਂ ਲੋਟ ਨਹੀਂ ਆਈ ਨਵੀਂ।
ਹਾਂ, ਨਵੀਂ ਤੇ ਤੂੰ ਇਹ ਤੋਂ, ਹਾਂ, ਤੇ ਹੁਣ ਇਹਦੇ ਦਾਲੇ ਹੋ ਗਿਆ ਜਵਾਕ ਦੇ, ਤੂੰ ਇਹਦੇ ਇਹਦੇ ਦਾਲੇ ਹੋ ਗਿਆ।
ਹਾਂ, ਹੁਣ ਇਹਦੇ ਨਾਲ ਹੋ ਗਿਆ। ਫਿਰ ਮੇਰੀ ਵੇਚ, ਆਲੀ ਵੇਚ, ਲੈ ਲਈ।
ਹੂੰ।
ਫਿਰ ਉਦੋਂ ਹੀ ਪੁਰਾਣੀ 48 50 50,000 ਦੀ ਲੈ ਲਾ ਗੱਡੀ ਆਵੇ, ਐਂ ਡਾਊਨ ਹੋਇਆ ਵਾ।
ਲਾ, 50,000 ਦੀ। ਹੂੰ, ਆਈਂ ਡਾਊਨ ਹੋ ਗਿਆ ਬਾਈ। ਹਰੇਕ ਬੰਦਾ ਨਹੀਂ ਫਿਰ ਇਹਦੇ ਵਿੱਚ ਕਾਮਯਾਬ ਹੁੰਦਾ।
ਹਾਂ,
ਇਹ ਵੀ ਸਿਆਣੇ ਕਹਿੰਦੇ ਹੁੰਦੇ, ਕਿਸਮਤ ਲੜਦੀ ਬੰਦੇ ਦੀ ਨਾਲ।
ਕਿਸਮਤ ਲੜਦੀ ਆ। ਮੈਂ ਕਿਹਾ ਪਤੰਦਰਾ,
ਬਿਲਕੁਲ ਬਿਲਕੁਲ, ਹਾਂ, ਐ ਤਾਂ ਹਰੇਕ ਹੀ ਬੰਦਾ ਕਾਮਯਾਬ ਹੋ ਜਾਂਦਾ।
ਹਾਂ, ਐ ਮੇਰੇ
ਬਾ ਹੂੰ। ਇੱਕ ਤਾਂ ਬਾਈ ਇਹਦੇ 'ਚ ਇਮਾਨਦਾਰੀ, ਸਾਰਿਆਂ ਤੋਂ ਵੱਡੀ ਤਾਂ ਇਮਾਨਦਾਰੀ ਆ।
ਹਾਂ, ਇਮਾਨਦਾਰੀ ਵੱਡੀ ਆ, ਇਮਾਨਦਾਰੀ ਆ।
ਹਾਂ
ਆ ਵੇਖ ਹੁਣ ਇੱਕ ਗੱਲ ਆ ਲਾ ਦੇ ਆ ਸੇਲਰ ਵਾਲੇ ਹੈਂ, ਤੇ ਕਦੋਂ ਮੈਨੂੰ ਮੈਂ ਹੁਣ ਕੋਈ ਰਟੀਏ ਨੂੰ ਪੈਸੇ ਦੇਣੇ ਜਾਂ ਉੱਥੇ ਭੇਜਣੇ ਕਿਤੇ ਵੀ ਇਹਨਾਂ ਨੇ ਉਹਨਾਂ ਅਫਸਰਾਂ ਨੂੰ, ਉਹਨੇ ਕਿਹਾ ਚੱਲ ਆਹ ਚੱਕ ਲੱਖ ਰੁਪਈਆ, 50,000 ਇਹਨੂੰ ਦੇਣਾ, 50,000 ਇਹਨੂੰ ਦੇ ਕੇ ਆਈ।
ਹਾਂ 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 ਹਾਂ, ਵੀ ਰਾਹ ਕੋਈ ਮਾੜਾ ਮੋਟਾ ਰਾਹ 'ਚ ਕੋਈ ਖੋਹ ਖੱਪ ਹੋ ਗਈ ਫੇਰ ਕਹ।
ਉਹ ਮੈਂ ਕਿਹਾ ਯਾਰ ਮੈਨੂੰ ਤੂੰ ਹੀ ਫੜਾ ਦਿੰਦੇ ਆ, ਭੈਣ ਮੇਰੀ ਧੌਣ ਧੋਣੀ ਆ। ਹਾਂ, ਫੇਰ ਤੂੰ ਆਖਿਆ, ਮੈਂ ਕਿਹਾ ਮਲੀਮ ਜਾਂਦਾ ਮੋਟਰਸਾਈਕਲ ਤੇ, ਇਹਨੂੰ ਕਹਿ ਫੜਾ।
ਹਾਂ ਹਾਂ।
ਕਹਿੰਦਾ ਨਾ ਨਾ, ਇਹਨੂੰ ਨਹੀਂ ਫੜਾਉਣੀ।
ਲਾ,
ਤਾਂ ਮੈਂ ਮੈਨੂੰ ਰੁਪਈਏ ਫੜਾਉਣੇ, ਮੈਂ ਜਾ ਕੇ ਨਾਲ ਮਾਲ ਲਾਉਣਾ, ਨਾਲ ਮੈਂ ਜਾ ਕੇ ਫਿਰ ਮਾਲ ਦੇ ਉਹਨਾਂ ਲਾ।
ਮਾਰ ਦੇਣਾ। ਐਵੇਂ ਸੀ ਬਾਈ, ਠੀਕ ਆ।
ਇੰਨੀ ਇਮਾਨਦਾਰੀ, ਕਹਿੰਦਾ ਸਾਨੂੰ ਇਮਾਨਦਾਰੀ ਆ।
ਨਹੀਂ ਨਹੀਂ, ਰਿਹਾ ਤਾਂ ਬਾਈ ਤੂੰ ਪੂਰਾ ਹੀ ਇਮਾਨਦਾਰੀ ਦੇ ਨਾਲ ਹੀ ਆ। ਤੇਰਾ ਤਾਂ ਐਵੇਂ ਕਹੀਏ ਭੋਰਾ ਵੀ ਸ਼ਿਕਾਇਤ ਨਹੀਂ ਤੇਰੀ ਸੁਣੀ ਇੱਥੇ ਨਾ, ਜਮਾਂ ਹੀ ਨਹੀਂ।
ਹਾਂ, ਨਾ ਨਾ, ਜੇ ਮੈਂ ਬਣਾਉਣੇ ਨੇ ਮੇਰੇ ਕੋਲ ਹੁਣ ਕਿੰਨੀਆਂ ਗੱਡੀਆਂ ਹੁੰਦੀਆਂ।
ਕਹਿੰਦੇ ਬੰਦਾ ਪੱਧਰ ਸੀ ਪੂਰਾ। ਹਾਂ ਹਾਂ, ਗੱਲ ਤਾਂ ਵੀ ਇਹ ਫਿਰ ਬੇੜਾ ਬੈਠੀ ਵਾਲਾ ਨਹੀਂ ਨਾ, ਇਹਨੇ ਕੰਮ ਨਹੀਂ ਨਾ।
ਹਾਂ, ਇਹਦੇ ਬੇੜਾ ਕਰ
ਜੇ ਇਹ ਸਹੀ ਚੱਲ ਜਾਂਦਾ ਤੇਰੇ ਨਾਲ ਤੇ ਆਪੇ ਹੀ ਚੱਲ ਪਿਆ ਸੀ ਕੰਮ।
ਉਹ ਤਾਂ ਦੋ ਗੱਡੀਆਂ ਪਾ ਲਈਆਂ ਸੀ ਭੈਣ ਦੇ।
ਪਾ ਲਿਆ ਸੀ। ਹਾਂ,
ਨਾ ਉਸ ਜ਼ਮਾਨੇ ਮਾਮੇ ਉਹਨਾਂ ਕੋਲ ਵੀ ਸੀ, ਸਾਡੇ ਕੋਲ ਵੀ ਸੀ।
ਤੁਹਾਡੇ ਵੇਖਦੇ ਆਪੇ ਕਾਮਯਾਬ ਹੋਣਾ ਸੀ, ਕਿਉਂਕਿ ਉਹਨਾਂ ਨੇ ਆਸਰਾ ਤੁਹਾਨੂੰ ਦੇ ਹੀ ਰੱਖਣਾ ਸੀ।
ਹਾਂ, ਦਹੀਂ ਰੱਖਣਾ ਸੀ ਨਾ, ਦੁਨੀਆ ਦਾ ਪ੍ਰਧਾਨ ਸੀ ਯਾਰ।
ਹੂੰ। ਹਾਂ, ਉਹ ਹੋਰ ਕਿਸੇ ਪਾਸੇ ਤੁਹਾਨੂੰ ਡਰ ਨਹੀਂ ਸੀ।
ਨਾ ਡਰ ਨਹੀਂ ਸੀ, ਨਾ ਕਿਸੇ ਦਾ ਨਹੀਂ ਡਰ, ਕਿ ਮਾਜੀ ਤੁਰਿਆ ਜਾ।
ਹਾਂ, ਕੋਈ ਡੀਟ ਗੋ ਦਾ ਕਿਸੇ ਦਾ ਹੋਰ ਦਾ ਲੈਣ ਨਾ ਦੇਣ ਯਾਰ। ਹੂੰ। ਜਾਣੀ ਇੰਨਾ ਕਾ ਵੀ ਉਦੋਂ ਪਹਿਲੀਆਂ ਦੇ ਵਿੱਚ ਗੱਡੀਆਂ 'ਚੋਂ ਆਮਦਨ ਬਹੁਤ ਸੀ।
ਬਹੁਤ ਚਲਾਈ ਪਰ ਆਮਦਨ ਵਾਲੀ ਸੀ।
ਕਮਾਇਆ ਤੂੰ ਤਾਂ ਫਿਰ ਬਹੁਤ ਪੈਸਾ ਕਮਾਇਆ, ਇੱਧਰ ਉੱਧਰ, ਉੱਧਰੋਂ ਇੱਧਰ।
ਹਾਂ, ਉਹ ਯਾਰ ਅਸੀਂ ਇੱਥੇ ਮੈਂ ਪੱਠੇ ਵਾਲੀ ਚਲਾਈ ਨਹੀਂ ਹੈਂ, 85 ਪੈਸੇ ਤੇਲ ਸੀ 1 ਲੀਟਰ।
ਹੂੰ ਹੂੰ ਹੂੰ। 85 ਪੈਸੇ ਦਾ ਤੇਲ 1 ਲੀਟਰ।
ਹਾਂ, 1 ਲੀਟਰ। ਮੈਂ ਇੱਥੇ
ਤੇ ਜਿਹੜਾ ਅੱਜ 85 90 ਰੁਪਈਏ ਆ, 90 ਰੁਪਈਏ ਲੀਟਰ, ਕਿੱਥੇ 85 ਪੈਸੇ।
90 ਰੁਪਈਏ ਆ ਪੈਸੇ।
ਤੇਲ ਬਹੁਤ ਸਸਤਾ ਸੀ ਉਦੋਂ, ਬਾਹਲਾ ਸਸਤਾ ਸੀ ਤੇਲ।
ਹਾਂ, ਉਹ ਜਾ 20 ਰੁਪਈਆਂ ਨਾਲ, 20 ਪੈਸਿਆਂ ਨਾਲ ਅਸੀਂ ਇੱਥੇ ਚਾਹ ਪਾਣੀ ਪੀ ਲੈਣਾ ਭਾਵੇਂ।
ਤੇ ਫੇਰ ਹਾਂ, ਉਦੋਂ ਪੈਸੇ ਚੱਲਦੇ ਸੀ।
ਪੈਸੇ ਤੇ
ਹੁਣ ਤਾਂ ਰੁਪਈਆ ਵੀ ਨਹੀਂ ਚੱਲਦਾ, ਹੁਣ ਤਾਂ ਪੰਜ ਵੀ ਨਹੀਂ ਚੱਲਦੇ।
ਮੈਨੂੰ
ਹੁਣ ਤਾਂ 10 ਤੋਂ ਸ਼ੁਰੂ ਹੁੰਦਾ ਮਾੜਾ ਜਿਹਾ, 10 ਵੀ ਹੁਣ ਤਾਂ ਗਏ। ਹੁਣ ਤਾਂ 50 ਤੋਂ ਸ਼ੁਰੂ ਹੁੰਦਾ, 50, 100, 50, 100, 200।
ਹਾਂ, ਉਹ ਮੈਂ ਇੱਥੇ ਉੱਥੇ ਐਕਸੀਡੈਂਟ ਹੋਇਆ ਸੀ ਬੁੱਘੀਪੁਰੇ ਚੌਂਕ ਦੇ ਵਿੱਚ, ਬੱਸ ਦਾ ਤੇ ਟੈਂਕੀ ਤੇਲ ਵਾਲੀ ਦਾ।
ਹਾਂ ਹਾਂ। ਅੱਛਾ।
ਹਾਂ, ਤੇਲ ਵਾਲੀ ਟੈਂਕੀ ਆਉਂਦੀ ਮੂਹਰੋਂ, ਬੱਸ ਇੱਧਰੋਂ ਜਾਂਦੀ ਸੀ।
ਹਾਂ ਹਾਂ ਹਾਂ
ਉਹ ਬੱਸ ਉੱਤੇ ਵੱਜੀ, ਉਹ ਟੈਂਕੀ ਹੈਗੀ ਸੀ, ਉਹ ਟੈਂਕੀ ਗਈ ਐ ਪਲਟ।
ਹਾਂ
ਪਲਟ ਗਈ ਬੱਸ ਦੇ ਤਿੰਨ ਚਾਰ ਬੁੜੀਆਂ ਤੇ ਬੰਦੇ ਮਰੇ।
ਹਾਂ ਹਾਂ।
ਤੇ ਮੈਂ ਉੱਥੇ ਆ ਰਿਹਾ ਸੀ, ਗਿੱਟੀ ਲੱਦਦਾ ਸੀ, ਸਰਵਣ ਦੇ ਸੀ ਮੈਂ।
ਅੱਛਾ।
ਉਹ ਮੈਨੂੰ ਸਰਵਣ ਕਹਿੰਦਾ 85 ਰੁਪਈਏ, ਹੈਂ, ਤੇਲ ਲਿਆਈ।
ਹੂੰ ਹੂੰ।
ਮੈਂ ਕਿਹਾ ਚੱਲ ਮੈਂ ਲਿਆਊਂ।
ਹਾਂ
ਤੇ ਉਹ ਇਹ ਕਹਾ ਵੀ ਆਪਾਂ 85 ਰੁਪਏ ਦੇ ਹਿਸਾਬ ਨਾਲ 20 ਲੀਟਰ ਲੈ ਕੇ ਆਈ। ਮੈਂ ਕਿਹਾ ਚੰਗਾ, ਪੈਸੇ ਫੜਾ ਦੇ।
ਹਾਂ ਹਾਂ।
ਚੱਲ ਮੈਂ ਕਿ ਉੱਥੇ ਗਿਆ, ਉਹ ਮੈਂ ਕਿਹਾ ਭੈਣ ਚੋ ਇਹ ਟੈਂਕੀ ਆਵੇ, ਉਹ ਪਲਟੀ ਆ, ਨਾਲ ਆਣਾ ਤੇ ਆਪਣੇ ਕੋਲੇ ਐਂ ਕਰਕੇ ਸਰਵਣ ਦੇ ਆਪਣੇ ਪੈਸੇ ਦਿੱਤੇ ਆ, 20 ਲੀਟਰ ਲੈ ਕੇ ਜਾਣਾ ਆਪਾਂ, ਆਹ ਕੇਨੀ ਆਪਾਂ ਭਰ ਲੈਂਦੇ ਹਾਂ।
ਹੂੰ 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 ਹੂੰ। ਹਾਂ।
ਹਾਂ ਭਾਈ, ਛੱਪੜ ਬਣਿਆ ਪਿਆ।
ਹੂੰ। ਅੱਛਾ।
ਤੇ ਕਹਿੰਦਾ ਚੱਲ ਗੱਡੀ ਗਿੱਟੀ ਤੇ ਲਾਈਏ। ਕਹਿੰਦਾ ਮੈਂ ਗਿੱਟੀ ਤੇ ਗੱਡੀ ਲਾਈ, ਉਹ ਭੈਣ ਦਾ ਪੁਲਿਸ ਵਾਲੇ ਆ ਗਏ।
ਹਾਂ ਹਾਂ। ਅੱਛਾ।
ਮੈਂ ਕਿਹਾ ਯਾਰ ਕਿਉਂ? ਕਹਿੰਦਾ ਚਲੋ ਉੱਥੇ। ਮੈਂ ਕੀ ਆ?
ਹੂੰ ਹੂੰ
ਕਹਿੰਦਾ ਉਹ ਬੰਦੇ ਕੱਢਣੇ ਆ।
ਹੂੰ ਹੂੰ।
ਮੈਂ ਕਿਹਾ ਗਿਆ, ਮੈਂ ਕਿਹਾ ਅਸੀਂ ਬੰਦੇ ਮਰੇ ਕਿੱਥੋਂ ਕੱਢ ਦਈਏ, ਪਾੜੇ ਤਾਂ ਪਏ ਆ।
ਹਾਂ ਹਾਂ
ਕਹਿੰਦਾ ਆਹ ਕੁਹਾੜੀ ਲੈ ਲਓ, ਕੁਹਾੜੀਆਂ ਨਾਲ ਬੰਦੇ ਨੂੰ ਮੈਂ ਆਖਿਆ ਕੱਢ ਲਓ।
ਹਾਂ
ਅਸੀਂ ਉਹ ਤਾਂ ਬੰਦੇ ਚਾਰ ਕੱਢੇ, ਦੂਜੇ ਸਹੀ ਸੀ ਬਸ।
ਹਾਂ। ਨਾ ਕੀ ਹੋਇਆ ਵੈਸੇ ਬੱਸ ਦੇ ਵਿੱਚ ਐਕਸੀਡੈਂਟ ਹੋਇਆ ਵਾ ਸੀ?
ਐਸੇ ਹਾਂ, ਉਹ ਮੈਂ ਤੇ ਮੈਂ ਕਿਹਾ ਮੈਂ ਤੇਲ ਲੈਣਾ 20 ਲੀਟਰ।
ਠੀਕ, ਉਹਦੇ ਵਿੱਚੋਂ ਕੱਢਣੇ ਹੀ ਮਰੇ ਵੇ ਬੰਦੇ। ਬੱਲੇ ਭੈਣ। ਹੂੰ।
ਕਹਿੰਦਾ ਤੇਲ ਦਾ ਤੂੰ 50 ਲੀਟਰ ਲੈ ਜਾ।
ਅੱਛਾ, ਬੰਦੇ ਕੱਢ।
ਆਹ ਬੰਦੇ ਕੱਢ, ਅਸੀਂ ਫਿਰ ਬੰਦੇ ਕੱਢ ਕੇ ਥੱਲੇ ਸੁੱਟ ਲਏ।
ਹਾਂ ਹਾਂ ਹਾਂ
ਕੱਢ ਕੇ ਮੈਂ ਕਿਹਾ ਹੁਣ? ਕਹਿੰਦਾ ਆਉਂਦਾ ਗੱਡੀ ਆਉਂਦੀ ਆ। ਗੱਡੀ ਆਈ, ਉਹ ਹੈਂ ਡਰਾਈਵਰ ਨੂੰ ਅਸੀਂ ਐਂ ਬੰਨ੍ਹਿਆ।
ਹਾਂ। ਹੂੰ ਹੂੰ
ਉਹ ਡਰਾਈਵਰ ਨੂੰ ਥਾਣੇਦਾਰ ਸਾਡੀ ਗੱਠ ਪਈ ਬੰਨੀ, ਉਹ ਐਵੇਂ ਕੁੱਟੀ ਆ।
ਹੂੰ।
ਮੈਂ ਇਹਨੂੰ ਕਾਹਤੋਂ ਕੁੱਟਦਾ ਯਾਰ ਡਰਾਈਵਰ ਨੂੰ?
ਹਾਂ, ਡਰਾਈਵਰ ਨੂੰ ਵੀ ਤੂੰ ਐਕਸੀਡੈਂਟ ਕਰਿਆ।
ਕਹਿੰਦਾ ਹਾਂ, ਉਹਦੀ ਦਾਰੂ ਪੀਤੀ ਸੀ।
ਹੂੰ।
ਹਾਂ, ਤੇ ਟੈਂਕੀ ਵਾਲੇ ਦੀ ਦਹੀਂ ਨਾਲ ਪਰੌਂਠਾ ਪਰੌਂਠਾ ਖਾਧਾ ਸੀ, ਬੱਸ ਵਾਲੀ ਦਾਰੂ ਪੀਤੀ ਸੀ।
ਹਾਂ। ਦਾਰੂ ਪੀਤੀ ਸੀ, ਠੀਕ ਹੈ।
ਉਹ ਭੈਣ ਦਾ ਐਵੇਂ ਕੁੱਟੀ ਜਾਵੇ। ਮੈਂ ਕਿਹਾ ਹੁਣ ਤਾਂ ਗੱਠ ਤਾਂ ਕਰਤਾ, ਗੱਠਾਂ ਦਾ ਬੰਨਾ ਤੂੰ
ਹਾਂ, ਆਪੇ ਬੰਨਿਆ ਤਾਂ ਬੈਠਾ ਵੀ ਆਪੇ ਹੁਣ ਕਾਹਤੋਂ ਕੁੱਟੀ ਜਾਣਾ ਸਹੁਰੇ ਨੂੰ।
ਤੂੜੀ ਦਾ ਹਾਰ ਕੇ ਭਾਈ ਚੌਂ ਜਣੇ ਚੱਕ ਵਿੱਚ ਮਾਰਿਆ ਚਲਾ ਕੇ, ਥਾਣੇਦਾਰ ਮਾਰੋ ਚਲਾ ਕੇ ਉਹਨਾਂ ਲੱਦਿਆ।
ਹੂੰ। ਤੇ ਤੇਲ ਉਹ ਤੋਂ ਟੈਂਕੀ ਚੋਂ ਭਰ ਲਿਆ ਹੈ?
ਉਹ ਪਿਓ ਕਾ ਲੈ ਜਾ ਕਿੰਨਾ ਮਰਜੀ।
ਅੱਛਾ, ਉੱਥੇ ਉਹ ਡੁੱਲ ਗਿਆ ਹੋਊ ਹੈ।
ਡੁੱਲਿਆ ਤੂੰ ਆਖੇ ਭਰੀ ਪਈ ਸੀ।
ਬੱਟੇ ਭੈਣ ਦੇ ਉਹ ਚੋਂ ਭਰ ਲਈ।
ਹਾਂ, ਉਹ ਤਾਂ 20 ਲੀਟਰ ਭਰ ਕੇ ਮੈਂ ਚਲੋ ਆਪਾਂ ਚੱਲ ਗਏ ਹੈਂ।
ਹਾਂ। ਠੀਕ ਆ।
ਤੇ ਮੁੜ ਕੇ ਆ ਗਿਆ ਮਾਲਕ ਉਹ ਟੈਂਕੀ ਵਾਲਾ, ਤੇ ਉਹ ਦੇਖਿਆ ਅਸੀਂ ਤਾਂ ਨਿਕਲ ਗਏ ਕੁਦਰਤੀ।
ਹੂੰ ਹੂੰ। ਹਾਂ ਹਾਂ
ਫਿਰ ਉਹ ਆ ਗਏ ਲਾਲੇ ਦੇ ਘਰ, ਥਾਣੇਦਾਰ ਆਇਆ ਬੈਠਾ।
ਹਾਂ
ਥਾਣੇਦਾਰ ਨੂੰ ਭਾਈ ਗਾਲਾਂ ਕੱਢੀਆਂ ਉਹਨੇ।
ਹਾਂ
ਉਹ ਕਹਿੰਦਾ ਪਤੰਦਰਾ ਬੰਦਿਆਂ ਦੀ ਕੋਈ ਅਫਸੋਸ ਕਰਦਾ ਬੰਦਾ?
ਹਾਂ।
ਹੈਂ?
ਹਾਂ।
ਇਹ ਤਾਂ ਤੇਲ ਪਿੱਛੇ ਲੜੀ ਜਾਂਦੇ ਆ।
ਹਾਂ।
ਹੈਂ? ਤੇ ਬੰਦੇ ਕੋਲੇ ਮਰੇ ਪਏ ਆ।
ਹਾਂ, ਵੀ ਤੂੰ ਰੌਲਾ ਪਾਈ ਜਾਣਾ।
ਹਾਂ, ਲੋਕ ਤੇਲ ਦੀ ਆ ਲੈਣ ਲੱਗੀ।
ਵੀ ਤੇਲ ਲਈ ਜਾਂਦੇ ਆ।
ਆਹ ਤੇਲ ਚੱਕ ਚੱਕ ਕੇ ਉਹ ਥਾਣੇਦਾਰ ਦੀ ਤੇਲ ਵੀ ਲੰਬਰਦਾਰੀ ਵਿੱਚ ਹੌਲੀ ਹੌਲੀ ਵੀ ਲਾਈਨ ਚ ਲੈ ਜਾਓ।
ਵੀ ਡੁੱਲ੍ਹਿਆ ਹੀ ਪਿਆ।
ਉਹ ਸਾਟ ਕੁ ਸੀ ਤੇਲ ਦੀ।
ਤੇਲ ਦੀ ਛੱਡ ਦੇ, ਉਹ ਟੈਂਕੀ ਹੋ ਗਈ ਸੀ ਮੂਧੀ।
ਹਾਂ, ਟੈਂਕੀ ਹੋਈ।
ਬਸ, ਬਸ, ਬਸ।
ਮੁੜ ਕੇ ਭਾਈ ਲਾ ਦੇ ਨੇ ਗਾਲਾਂ ਕੱਢੀਆਂ ਥਾਣੇਦਾਰ ਨੂੰ। ਫੇਰ ਉਹਨੇ ਕੁੱਟਣ ਲੱਗ ਗਏ ਬੰਦੇ ਨੂੰ ਕਿ ਚੱਲ ਭੈਣ ਚੋਦ, ਲਾਓ ਇੱਥੇ ਤੇ। ਸਾਰਾ ਤੇਲ ਲਾਇਆ, ਸੌ ਡਰਮ ਲੈ ਗਏ।
ਅੱਛਾ।
ਉਹ ਇੰਨਾ ਤੇਲ ਸੀ, ਉਹ ਸਾਟ ਕੁ ਸੀ ਤੇਲ ਦੀ।
ਚਲੋ ਕਰ ਲਈਏ ਆਪਾਂ।
ਬਹੁਤ ਵਧੀਆ ਸੀ।
24 ਮਿੰਟ ਦੀ, 25 ਮਿੰਟ।